ਹੁਣ ਸਭ ਤੋਂ ਪਹਿਲਾਂ ਤੁਹਾਨੂੰ ਇਹ ਕਹਿ ਦੇਣਾ ਕਿ ਬਹੁਤਾ ਸੀਰੀਅਸਲੀ ਨਾ ਲਿਓ, ਦਿਲ ਤੇ ਨਾ ਲਾਇਓ। ਜਿਹਨੇ ਜਿੱਥੇ ਰਹਿਣਾ ਰਹੀ ਚੱਲੋ, ਇਹ ਮੇਰੇ ਸਿਰਫ ਨਿੱਜੀ ਵਿਚਾਰ ਨੇ, ਜੋ ਮੈਨੂੰ ਲੱਗਦਾ ਮੈਂ ਵੈਸੇ ਹੀ ਤੁਹਾਡੇ ਨਾਲ ਡਿਸਕਸ ਕਰ ਰਿਹਾ, ਇੱਕ ਡਿਸਕਲੇਮਰ ਦੇ ਰਿਹਾ। ਬਹੁਤ ਸਾਰੇ ਦੋਸਤ ਆ ਉਹ ਬੜਾ ਸੀਰੀਅਸ ਲੈ ਜਾਂਦੇ ਆ, ਫਿਰ ਕਮੈਂਟ ਵੀ ਉਵੇਂ ਦੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਉਹ ਮਨ 'ਚ ਵੀ ਆਉਂਦਾ ਵੀ ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ। ਦੂਜੀ ਗੱਲ ਇਹ ਵੀ ਆ, ਉਹਨਾਂ ਦੋਸਤਾਂ ਨੂੰ ਵੀ ਜਿਹੜੇ ਹੋ ਸਕਦਾ ਮੈਨੂੰ ਇਹ ਕਹਿਣ ਮੇਰੀਆਂ ਐਨਕਾਂ ਲੱਗੀਆਂ ਦੇਖ ਕੇ ਵੀ ਆਪ ਤਾਂ ਤੂੰ ਸ਼ਹਿਰ 'ਚ ਬੈਠਾ ਤੇ ਲੋਕਾਂ ਨੂੰ ਕਹਿਣਾ ਕਿ ਪਿੰਡਾਂ 'ਚ ਵਾਪਸ ਚਲੇ ਜਾ, ਤਾਂ ਉਹਨਾਂ ਦੋਸਤਾਂ ਨੂੰ ਵੀ ਮੈਂ ਕਹਿ ਰਿਹਾ ਕਿ ਭਾਈ ਮੈਂ ਸ਼ਹਿਰ 'ਚ ਨਹੀਂ ਰਹਿੰਦਾ, ਮੈਂ ਵੀ ਇੱਕ ਬਹੁਤ ਹੀ ਛੋਟੇ ਜਿਹੇ ਕਸਬੇ 'ਚ ਰਹਿੰਦਾ, ਆਸੇ-ਪਾਸੇ ਸਾਡੇ ਸਾਰੇ ਪਿੰਡ ਹੀ ਨੇ। ਤਾਂ ਚਲੋ ਹੁਣ ਫਿਰ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਵੀਡੀਓ। ਕੁਝ ਵੈਸੇ ਹੀ ਮੇਰੇ ਆਪਦੇ ਪੁਆਇੰਟ ਨੇ, ਮੈਨੂੰ ਲੱਗ ਰਿਹਾ ਕਿ ਅੱਜ ਦੇ ਟਾਈਮ ਦੇ ਉੱਪਰ, ਪਹਿਲਾਂ ਦੀ ਗੱਲ ਨਹੀਂ ਕਰ ਰਿਹਾ, ਕਿ ਸ਼ਹਿਰ ਦੇ ਵਿੱਚ ਰਹਿਣ ਦੇ ਨਾਲੋਂ ਬੈਟਰ ਹੈ ਕਿਸੇ ਛੋਟੇ ਕਸਬੇ ਜਿਵੇਂ ਦੇ 'ਚ ਇੱਥੇ ਮੈਂ ਰਹਿ ਰਿਹਾ ਵਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜ ਪੁਆਇੰਟਸ ਦੀ ਜਿਹੜੇ ਮੈਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਰਹਿਣ ਦਾ ਇੱਕ ਬਹੁਤ ਹੀ ਵੱਡਾ ਨੈਗੇਟਿਵ ਪੁਆਇੰਟ ਆ। ਸਭ ਤੋਂ ਪਹਿਲਾ ਹੈਗਾ ਪੋਲਿਊਸ਼ਨ। ਦੇਖੋ, ਕੁਝ ਇਨਸਾਨ ਦੀਆਂ ਬੇਸਿਕ ਨੀਡ ਹੁੰਦੀਆਂ ਨੇ, ਕੁਝ ਹੁੰਦੀਆਂ ਜਿਹਨਾਂ ਨੂੰ ਆਪਾਂ ਕਹਿ ਦੇਣਾ ਕਿ ਉਸ ਤੋਂ ਬਾਅਦ ਦੀਆਂ ਨੀਡ, ਜਿਵੇਂ ਜਿਵੇਂ ਕਿਸੇ ਦੀ ਜੇਬ ਉਹਨੂੰ ਅਲਾਉ ਕਰਦੀ ਆ। ਇੱਕ ਗੱਡੀ ਤੋਂ ਵੱਡੀ ਗੱਡੀ ਲੈਣੀ, ਘਰ ਦੇ ਵਿੱਚ ਇੱਕ ਏਸੀ ਦੀ ਥਾਂ ਦੇ ਉੱਤੇ ਜ਼ਿਆਦਾ ਏਸੀ ਲੈ ਲੈਣੇ, ਘਰ ਦੀ ਸਜਾਵਟ ਜ਼ਿਆਦਾ ਵਧੀਆ ਕਰ ਲੈਣੀ, ਜਾਂ ਕਿੰਨੇ ਮਹੀਨਿਆਂ ਤੋਂ ਬਾਅਦ ਕਿਤੇ ਵੀ ਘੁੰਮਣ ਫਿਰਨ ਚਲੇ ਜਾਣਾ, ਜਾਂ ਤੁਸੀਂ ਇੰਡੀਆ 'ਚ ਘੁੰਮ ਰਹੇ ਹੋ ਜਾਂ ਬਾਹਰਲੇ ਕੰਟਰੀਜ਼ 'ਚ ਘੁੰਮ ਰਹੇ ਹੋ, ਉਹ ਹੋ ਗਈ ਬਾਅਦ ਦੀ ਗੱਲ। ਸਭ ਤੋਂ ਪਹਿਲੀ ਜਿਹੜੀ ਇੱਕ ਬੇਸਿਕ ਨੀਡ ਹੈਗੀ ਆ ਇੱਕ ਚੰਗੇ ਸਾਫ਼ ਸੁਥਰੇ ਜੀਵਨ ਦੀ, ਪਹਿਲਾਂ ਆਪਾਂ ਉਹਦੀ ਗੱਲ ਕਰਦੇ ਹਾਂ। ਤਾਂ ਇਹ ਦੇਖੀਏ ਕਿ ਕੀ ਅੱਜ ਸਾਨੂੰ ਸ਼ਹਿਰਾਂ ਦੇ ਵਿੱਚੋਂ ਮਿਲ ਰਿਹਾ, ਕਿਉਂਕਿ ਕਿਤੇ ਨਾ ਕਿਤੇ ਕੀ ਕਰਦਾ ਬੰਦਾ, ਉਹ ਇੱਕੋ ਹੀ ਜ਼ਿੰਦਗੀ ਦੇ ਵਿੱਚ ਲਗਾਤਾਰ ਆਪਾਂ ਜਿਉਂਦੇ ਰਹਿੰਦੇ ਹਾਂ, ਜਿਉਂਦੇ ਰਹਿੰਦੇ ਹਾਂ, ਕਿੰਨੇ ਦਹਾਕੇ ਲੰਘ ਜਾਂਦੇ ਆ, ਜਾਂ ਫਿਰ ਜਿਹੜਾ ਪਿਛਲੀ ਜਨਰੇਸ਼ਨ ਨੇ ਕੀਤਾ ਹੁੰਦਾ ਆਪਾਂ ਲਗਾਤਾਰ ਉਹੀ ਕੰਮ ਕਰਦੇ ਰਹਿੰਦੇ ਹਾਂ। ਆਪਾਂ ਦੋ ਮਿੰਟ ਰੁਕਦੇ ਨਹੀਂ, ਰਿਫਲੈਕਟ ਨਹੀਂ ਕਰਦੇ ਵੀ ਕੀ ਜੋ ਚੀਜ਼ਾਂ ਵੀਹ ਸਾਲ ਪਹਿਲਾਂ ਰੈਲੇਵੈਂਟ ਸੀਗੀਆਂ ਉਹ ਅੱਜ ਹੈਗੀਆਂ ਵੀ ਨੇ ਜਾਂ ਨਹੀਂ ਹੈਗੀਆਂ। ਉਹ ਬੱਸ ਦੀ ਤਰ੍ਹਾਂ ਵਾ, ਜਦੋਂ ਬੱਸ ਆ ਕੇ ਪਹਿਲਾਂ ਅੱਡੇ 'ਚ ਲੱਗਦੀ ਉਹ ਖਾਲੀ ਹੁੰਦੀ ਆ, ਤਾਂ ਉਦੋਂ ਉਹਦੇ 'ਚ ਬੈਠਣ ਦੀ ਤੁਕ ਬਣਦੀ ਆ। ਉੱਨੀ ਸੌ ਅਠਾਨਵੇਂ ਨੜਿਨਵੇਂ ਦੀ ਗੱਲ ਆ ਜਾਂ ਦੋ ਹਜ਼ਾਰ ਦੇ ਵੀ, ਜਦੋਂ ਕਾਲਜ ਜਾਂਦੇ ਹੁੰਦੇ ਸੀ ਤਾਂ ਯਾਦ ਆ ਉਹ ਬੱਸਾਂ ਦੇ ਬਾਹਰ ਤੱਕ ਲਮਕਦੇ ਹੁੰਦੇ ਸੀ, ਹੁਣ ਤਾਂ ਚਲੋ ਉਵੇਂ ਨਹੀਂ ਹੈਗਾ। ਤਾਂ ਕਿਸੇ ਕਿਸੇ ਟਾਈਮ ਦੇ ਉੱਪਰ ਉਹ ਬੱਸਾਂ ਭਰ ਜਾਂਦੀਆਂ ਨੇ, ਤਾਂ ਫਿਰ ਰੁਕ ਕੇ ਸੋਚਣ ਦੀ ਲੋੜ ਹੁੰਦੀ ਆ ਕਿ ਕੀ ਹੁਣ ਮੈਂ ਇਸ ਬੱਸ 'ਚ ਚੜ੍ਹਾਂ ਜਾਂ ਨਾ ਚੜ੍ਹਾਂ। ਤਾਂ ਸਭ ਤੋਂ ਪਹਿਲਾ ਪੁਆਇੰਟ ਆ ਪੋਲਿਊਸ਼ਨ ਦਾ। ਪੋਲਿਊਸ਼ਨ ਦੇ ਕਰਕੇ ਅੱਜ ਆਪਾਂ ਸ਼ਹਿਰਾਂ ਦੇ ਵਿੱਚ ਰਹਿ ਤਾਂ ਰਹੇ ਹਾਂ, ਇੰਡੀਆ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਸ਼ਹਿਰਾਂ ਵਿੱਚ ਰਹਿ ਰਹੇ ਆ, ਸਪੈਸ਼ਲੀ ਦਿੱਲੀ ਵਗੈਰਾ ਸ਼ਹਿਰਾਂ ਦੇ ਵਿੱਚ, ਬੈਂਗਲੌਰ ਹੋਇਆ, ਪਰ ਕੀ ਹੁਣ ਉੱਥੇ ਬਿਹਤਰ ਜੌਬ ਦੇ ਲਈ ਹੋਰ ਕੁਝ ਚੀਜ਼ਾਂ ਦੇ ਲਈ ਆਪਾਂ ਨੂੰ ਰਹਿਣਾ ਚਾਹੀਦਾ ਵਾ? ਪਿੱਛੇ ਜੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਇਆ ਵਾ, ਬਰਾਇਨ ਜੌਨਸਨ ਨਾਮ ਦਾ ਇੱਕ ਗੋਰਾ ਇਨਸਾਨ ਆ, ਉਹ ਇੰਡੀਆ ਦੇ ਵਿੱਚ ਆਉਂਦਾ ਇੱਕ ਇੰਟਰਵਿਊ ਕਰਨ ਦੇ ਲਈ। ਹੁਣ ਉਹ ਇੰਡੀਆ ਦੇ ਵਿੱਚ ਤਾਂ ਆ ਗਿਆ, ਜਦੋਂ ਉਹਨੇ ਇੱਥੇ ਆ ਕੇ ਦੇਖਿਆ ਉਹ ਕਹਿੰਦਾ ਯਾਰ ਮੈਨੂੰ ਤਾਂ ਹਵਾ ਤੁਹਾਡੀ ਬਹੁਤ ਗੰਦੀ ਲੱਗਦੀ ਹੈ, ਕਿ ਮੈਂ ਮਾਸਕ ਲੈ ਲਵਾਂ? ਨਾਲ ਉਹਨੇ ਆਪਦੇ ਰੱਖ ਲਿਆ, ਕਹਿੰਦਾ ਯਾਰ ਇੱਕ ਮੀਟਰ ਰੱਖ ਲਿਓ ਇੱਥੇ ਤਾਂ ਕਿ ਮੈਨੂੰ ਪਤਾ ਲੱਗਦਾ ਵੀ ਹਵਾ ਕਿੰਨੀ ਕੁ ਪੋਲਿਊਟਡ ਹੈਗੀ ਆ। ਉਹ ਜਦੋਂ ਇੱਕ ਪੁਆਇੰਟ ਤੋਂ ਥੱਲੇ ਚਲੀ ਗਈ ਤਾਂ ਉਹ ਕਹਿੰਦਾ ਵੀ ਦੇਖੋ ਗੁੱਸਾ ਨਾ ਕਰਿਓ, ਇਹਦੇ 'ਚ ਕੋਈ ਰੇਸਿਜ਼ਮ ਵਾਲੀ ਗੱਲ ਨਹੀਂ ਹੈਗੀ, ਮੈਂ ਕੁਛ ਇਹੋ ਜਿਹਾ ਨਹੀਂ ਕਹਿੰਦਾ, ਪਰ ਮੈਨੂੰ ਸਾਹ ਲੈਣ 'ਚ ਤਕਲੀਫ ਹੋ ਰਹੀ ਆ, ਮੈਨੂੰ ਨਹੀਂ ਲੱਗਦਾ ਮੈਨੂੰ ਇੰਟਰਵਿਊ ਅੱਗੇ ਕਰਨੀ ਚਾਹੀਦੀ ਆ। ਤਾਂ ਉਹਨੇ ਇੰਟਰਵਿਊ ਵਿੱਚ ਹੀ ਬੰਦ ਕਰਤੀ।
Yeah.
Brian had to leave.
I think it's one thirty, one forty, which is over ten x.
Okay. Yeah. Okay.
Cool.
Cool, thanks.
ਹੁਣ ਕੁਝ ਲੋਕ ਆ ਜਾਂਦੇ, ਦੇਖੋ ਹਰ ਕੋਈ ਵੀ ਰੇਸਿਸਟ ਨਹੀਂ ਹੁੰਦਾ। ਉਹ ਬੰਦਾ ਜੇ ਇੰਡੀਆ ਆਇਆ ਹੀ ਆ ਬੈਠਾ ਗੱਲਬਾਤ ਕਰਨ ਨੂੰ, ਤਾਂ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਬੇਇੱਜ਼ਤੀ ਕਰਨਾ ਹੈ, ਜੋ ਹੈ ਉਹ ਹੈ। ਤਾਂ ਉੱਥੋਂ ਆਪਾਂ ਨੂੰ ਪਤਾ ਲੱਗਦਾ ਕਿ ਸਾਡੇ ਹਵਾ ਦੀ ਜਿਹੜੀ ਹਾਲਤ ਆ ਉਹ ਕਿੰਨੀ ਕੁ ਜ਼ਿਆਦਾ ਬੁਰੀ ਹੈ। ਸੈਕੰਡਲੀ, ਸਪੈਸ਼ਲੀ ਜਦੋਂ ਆਪਣੇ ਉਹ ਝੋਨੇ ਵਾਲਾ ਕੰਮ ਹੁੰਦਾ ਜਾਂ ਦੀਵਾਲੀ, ਇਹ ਕਿਉਂਕਿ ਦੋ ਤਿੰਨ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ, ਤਾਂ ਕੋਈ ਇੱਕ ਪਾਰਟੀ ਦੂਜੇ ਨੂੰ ਬਲੇਮ ਕਰਦੀ, ਉਹਨਾਂ ਨੂੰ ਕਰੀ ਜਾਂਦੇ। ਚਲੋ ਆਪਾਂ ਉੱਧਰ ਨਹੀਂ ਜਾਂਦੇ, ਪਰ ਉਸ ਟਾਈਮ ਦੇ ਉੱਪਰ ਸਭ ਤੋਂ ਜ਼ਿਆਦਾ ਰੌਲਾ ਪੈਂਦਾ ਹੁੰਦਾ ਸਪੈਸ਼ਲੀ ਸ਼ਹਿਰਾਂ ਦੇ ਵਿੱਚ ਪੋਲਿਊਸ਼ਨ ਦਾ, ਏ ਕਿਊ ਲੈਵਲ ਦਾ। ਤੇ ਗੱਲ ਉਹੀ ਆ ਕਿ ਜਦੋਂ ਇਨਸਾਨ, ਜਿਹੜਾ ਇੱਕ ਨਾਰਮਲ ਇਨਸਾਨ ਆ, ਪੰਜ ਤੱਤਾਂ ਦਾ ਜਿਹੜਾ ਪੁਤਲਾ ਵਾ, ਜਦੋਂ ਉਹਨੂੰ ਆਪਣੇ ਘਰੇ ਚੰਗੀ ਹਵਾ ਦੇ ਲਈ ਏਅਰ ਪਿਉਰੀਫਾਇਰ ਲੈਣੇ ਪੈ ਜਾਣ, ਤਾਂ ਮੇਰੇ ਖਿਆਲ ਦੇ ਵਿੱਚ ਉਹ ਟਾਈਮ ਆ ਜਦੋਂ ਇਨਸਾਨ ਨੂੰ ਰੁਕ ਕੇ ਥੋੜ੍ਹੀ ਦੇਰ ਸੋਚਣਾ ਚਾਹੀਦਾ ਵਾ ਕਿ ਠੀਕ ਆ, ਮੇਰੀ ਜੌਬ ਹੈਗੀ ਆ, ਮੈਨੂੰ ਸੈਲਰੀ ਡੇਢ ਲੱਖ ਮਿਲਦੀ ਆ ਜਾਂ ਦੋ ਲੱਖ ਮਿਲਦੀ ਆ, ਕਿਸੇ ਨੂੰ ਇਸ ਤੋਂ ਬਹੁਤ ਜ਼ਿਆਦਾ ਵੀ ਮਿਲ ਰਹੀ ਆ ਸ਼ਹਿਰਾਂ 'ਚ, ਇਸ ਤੋਂ ਬਹੁਤ ਘੱਟ ਵੀ ਮਿਲ ਰਹੀ ਆ। ਤਾਂ ਮੇਰੇ ਖਿਆਲ 'ਚ ਉਦੋਂ ਬੰਦੇ ਨੂੰ ਕਮ ਸੇ ਕਮ ਇੱਕ ਵਾਰ ਜ਼ਰੂਰ ਇਹ ਸੋਚਣਾ ਚਾਹੀਦਾ ਕਿ ਜਿੱਥੇ ਮੈਨੂੰ ਸਾਹ ਲੈਣ ਨੂੰ ਹਵਾ ਹੀ ਨਹੀਂ ਮਿਲ ਰਹੀ ਚੱਜ ਦੀ, ਸਪੈਸ਼ਲੀ ਆਪਣੇ ਬੱਚਿਆਂ ਦੇ ਬਾਰੇ 'ਚ, ਕਿਉਂਕਿ ਫਿਰ ਵੀ ਉਸ ਇਨਸਾਨ ਨੇ ਤਾਂ ਸ਼ਾਇਦ ਵੀਹ ਪੱਚੀ ਸਾਲ ਆਪਦੇ ਪਿੰਡ 'ਚ ਗੁਜ਼ਾਰੇ ਹੋਣ ਜਾਂ ਛੋਟੇ ਕਸਬੇ 'ਚ ਗੁਜ਼ਾਰੇ ਹੋਣ, ਉਸ ਤੋਂ ਬਾਅਦ ਸ਼ਹਿਰ 'ਚ ਨੌਕਰੀ ਕਰਨ ਆਇਆ ਹੋਵੇ, ਪਰ ਜਿਹੜੇ ਉਹਦੇ ਬੱਚੇ ਆ ਉਹਨਾਂ ਨੇ ਤਾਂ ਸਾਰੀ ਜ਼ਿੰਦਗੀ ਉਸੇ ਸ਼ਹਿਰ 'ਚ ਕੱਢਣੀ ਆ। ਸੈਕੰਡਲੀ, ਉਹਨਾਂ ਦੇ ਜਿਹੜੇ ਔਰਗਨਸ ਨੇ, ਲੰਗਸ ਨੇ, ਉਹਨਾਂ ਦੇ ਫੇਫੜੇ ਆ, ਦਿਲ ਆ ਉਹਨਾਂ ਦਾ, ਰੈਸਪੀਰੇਟਰੀ ਸਿਸਟਮ ਉਹ ਤਾਂ ਬਹੁਤ ਹੀ ਜ਼ਿਆਦਾ ਕਮਜ਼ੋਰ ਆ ਹਾਲੇ ਵੀ, ਉਹਦੇ ਉੱਤੇ ਤਾਂ ਇੰਪੈਕਟ ਬਹੁਤ ਜ਼ਿਆਦਾ ਪੈਣਾ ਵਾ। ਤਾਂ ਇਸ ਕਰਕੇ ਉਹੀ ਗੱਲ ਆ ਵੀ ਜਦੋਂ ਇੱਕ ਇਨਸਾਨ ਆਪਣੀ ਜ਼ਿੰਦਗੀ ਜਿਉਂ ਰਿਹਾ ਵਾ ਆਪਦੇ ਕਮਰੇ ਦੇ ਵਿੱਚ ਏਅਰ ਪਿਉਰੀਫਾਇਰ ਲਾ ਕੇ, ਤਾਂ ਫਿਰ ਮੈਨੂੰ ਲੱਗਦਾ ਕਿ ਥੋੜ੍ਹੀ ਗੜਬੜ ਹੈਗੀ ਆ ਉਹਦੇ 'ਚ। ਫਿਰ ਤਾਂ ਉਸ ਉਹ ਜਿਹੜੀਆਂ ਸਾਇੰਸ ਫਿਕਸ਼ਨ ਫਿਲਮਾਂ ਨਹੀਂ ਹੁੰਦੀਆਂ, ਆਪਾਂ ਦੇਖਦੇ ਹੁੰਦੇ ਆ ਕਿਤੇ ਕਿਤੇ ਵੀ ਅੱਗੇ ਜਾ ਕੇ ਭਵਿੱਖ 'ਚ ਆ ਹੋਊਗਾ, ਬੰਦਿਆਂ ਦੇ ਮਾਸਕ ਲੱਗੇ ਹੋਏ ਆ, ਇਹ ਆ ਉਹ ਆ, ਤਾਂ ਉਹੀ ਤਾਂ ਜ਼ਿੰਦਗੀ ਹੋ ਗਈ ਹੈ। ਤਾਂ ਵੀ ਮੇਰੇ ਖਿਆਲ ਦੇ ਵਿੱਚ ਤਾਂ ਉਦੋਂ ਆਏ ਆ ਕਿ ਉੱਥੋਂ ਸਮਾਨ ਚੱਕੋ। ਜੇ ਤੁਸੀਂ ਇਹੋ ਜਿਹੇ ਥਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਰਹਿ ਕੇ ਇੰਨੇ ਕੰਪੀਟੀਸ਼ਨ ਦੇ ਵਿੱਚ ਵੀ ਜੌਬ ਲੈ ਸਕਦੇ ਹੋ, ਪੜ੍ਹੇ ਲਿਖੇ ਬੰਦੇ ਹੋ, ਫਿਰ ਤਾਂ ਤੁਸੀਂ ਕਿਤੇ ਹੋਰ ਵੀ ਜਾ ਕੇ ਜੌਬ ਲੈ ਸਕਦੇ ਹੋ। ਫੇਰ ਕਹਿ ਰਿਹਾ, ਨਿੱਜੀ ਵਿਚਾਰ ਨੇ, ਕਮੈਂਟ ਕਰਨ ਤੋਂ ਪਹਿਲਾਂ ਥੋੜ੍ਹਾ ਧਿਆਨ ਨਾਲ ਸੁਣ ਲਿਓ। ਇੱਕ ਨਾ ਇਸ ਚੀਜ਼ ਨੇ ਬਹੁਤ ਪਰੇਸ਼ਾਨ ਕੀਤਾ ਹੋਇਆ, ਸੱਚੀ ਗੱਲ ਆ। ਪਰ ਚਲੋ ਹਰੇਕ ਚੀਜ਼ ਦੇ ਚੰਗੇ ਪੱਖ ਵੀ ਆ ਤੇ ਮਾੜੇ ਪੱਖ ਵੀ ਆ। ਦੂਸਰੀ ਪ੍ਰੋਬਲਮ ਹੈਗੀ ਆ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਦੀ। ਇੱਥੇ ਮੈਂ ਤੁਹਾਨੂੰ ਪਹਿਲਾਂ ਆਪਦੀ ਇੱਕ ਨਿੱਜੀ ਐਗਜ਼ਾਮਪਲ ਦੇ ਦਿੰਦਾ। ਮੇਰਾ ਛੋਟਾ ਬ੍ਰਦਰ ਆ, ਬੈੱਡ ਰਿਡਨ ਆ, ਵੀਲ ਚੇਅਰ ਦੇ ਉੱਪਰ ਆ, ਉਹਦੇ ਸੱਟ ਲੱਗੀ ਹੋਈ ਆ, ਬਹੁਤ ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ ਤੇ ਉਹ ਬੈੱਡ ਦੇ ਉੱਪਰ ਹੀ ਆ। ਉਹਦਾ ਕਿਤੇ ਕਿਤੇ ਦਿਲ ਕਰਦਾ ਹੁੰਦਾ ਮੈਂ ਇੱਧਰ ਉੱਧਰ ਘੁੰਮ ਆਵਾਂ। ਥੋੜ੍ਹੇ ਦਿਨ ਪਹਿਲਾਂ ਉਹਨੂੰ ਮੈਂ ਕਿਹਾ ਕਿ ਫਲਾਣੀ ਥਾਂ ਜਾਇਆ, ਫਲਾਣੀ ਥਾਂ ਜਾਇਆ, ਕਹਿੰਦਾ ਨਹੀਂ ਮੈਂ ਤਾਂ ਦਿੱਲੀ ਜਾਣਾ, ਮੈਂ ਦਿੱਲੀ ਦੇਖਣੀ ਆ। ਦਿੱਲੀ ਉਹ ਗਿਆ, ਉੱਥੇ ਪਹੁੰਚਦੇ ਸਾਰ ਮੈਨੂੰ ਉਹਨਾਂ ਦਾ ਫੋਨ ਆ ਗਿਆ ਕਿ ਅਸੀਂ ਤਾਂ ਵਾਪਸ ਆ ਰਹੇ ਹਾਂ, ਇੱਥੇ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਆ। ਹੁਣ ਗੱਲ ਕਰਦੇ ਹਾਂ ਬੈਂਗਲੁਰੂ ਦੀ। ਬੈਂਗਲੁਰੂ ਪੂਰੀ ਦੁਨੀਆ ਦੇ ਵਿੱਚ ਜਿਹੜਾ ਬੈਂਗਲੁਰੂ ਦਾ ਟ੍ਰੈਫਿਕ ਆ, ਬੈਂਗਲੌਰ ਕਹਿ ਦਿੰਦੇ ਆ, ਅੱਜ ਕੱਲ੍ਹ ਉਹਨੂੰ ਬੈਂਗਲੁਰੂ ਕਹਿਣ ਲੱਗ ਗਏ। ਬੈਂਗਲੌਰ ਮਤਲਬ ਜਦੋਂ ਅੰਗਰੇਜ਼ ਆਏ ਸੀ ਉਹਨਾਂ ਨੇ ਆਪਣੇ ਹਿਸਾਬ ਨਾਲ ਨਾਮ ਰੱਖ ਲਏ, ਹੌਲੀ ਹੌਲੀ ਲੋਕ ਹੁਣ ਵਾਪਸ ਆਪਦਾ ਕਹਿੰਦੇ ਕਿ ਬਈ ਨਹੀਂ ਸਾਡੇ ਨਾਮ ਉਹੀ ਸੀਗੇ, ਬੈਂਗਲੁਰੂ ਰੱਖੋ, ਚਲੋ ਆਪਾਂ ਬੈਂਗਲੁਰੂ ਕਵਾਂਗੇ। ਪੂਰੀ ਦੁਨੀਆ ਦਾ ਤੀਸਰੇ ਨੰਬਰ ਦਾ ਸਭ ਤੋਂ ਸਲੋ ਟ੍ਰੈਫਿਕ ਆ ਬੈਂਗਲੁਰੂ ਦੇ ਵਿੱਚ। ਤੇ ਦੂਸਰੀ ਗੱਲ, ਬੈਂਗਲੁਰੂ ਦਾ ਟ੍ਰੈਫਿਕ ਪੂਰੇ ਇੰਡੀਆ 'ਚ ਇੰਨਾ ਕੁ ਬਦਨਾਮ ਹੋ ਚੁੱਕਿਆ, ਜੇ ਤੁਸੀਂ ਹਿੰਦੀ ਯੂਟਿਊਬ ਦੁਨੀਆ 'ਚ ਥੋੜ੍ਹਾ ਬਹੁਤ ਕਿਤੇ ਜਾਂਦੇ ਹੋ, ਉਹਨਾਂ ਦੇ ਕੁਛ ਵੀ ਦੇਖਦੇ ਹੋ ਨਾ, ਹਰ ਪੰਜਵੇਂ ਵੀਡੀਓ ਦੇ ਵਿੱਚ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹਦੇ 'ਚ ਬੈਂਗਲੁਰੂ ਦੇ ਟ੍ਰੈਫਿਕ ਦੀ ਜ਼ਿਕਰ ਆ ਹੀ ਜਾਣਾ ਵਾ। ਸਟੈਂਡ ਅਪ ਕਾਮੇਡੀ ਕੋਈ ਵੀ ਕਰਦਾ, ਹਰ ਪੰਜਵਾਂ ਜਾਂ ਤੀਸਰਾ ਬੰਦਾ ਬੈਂਗਲੁਰੂ ਦੇ ਟ੍ਰੈਫਿਕ ਬਾਰੇ ਬੋਲਦਾ ਹੀ ਬੋਲਦਾ। ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਦੇ ਦਿਨ ਉੱਥੇ ਕੀ ਹੁੰਦਾ ਬੈਂਗਲੁਰੂ 'ਚ? ਉੱਥੇ ਇੱਕ ਫਲਾਈਓਵਰ ਆ, ਇਲੈਕਟ੍ਰੋਨਿਕ ਸਿਟੀ ਫਲਾਈਓਵਰ। ਸ਼ਾਮ ਦਾ ਟਾਈਮ ਆ, ਉਹ ਟਾਈਮ ਆ ਰਸ਼ ਆਰ ਦਾ। ਬੈਂਗਲੁਰੂ ਵੈਸੇ ਵੀ I T hub ਆ, ਸਾਰੇ ਲੋਕ ਕੰਮਾਂ ਕਾਰਾਂ ਵਾਲੇ ਆ, ਦਫ਼ਤਰਾਂ 'ਚੋਂ, ਸੌਫਟਵੇਅਰ ਦੀਆਂ ਕੰਪਨੀਆਂ ਤੋਂ ਕੰਮ ਕਰਕੇ ਘਰੇ ਮੁੜਦੇ ਆ। ਹਾਲਤ ਇੰਨੀ ਕੁ ਬੁਰੀ ਹੋ ਗਈ, ਸਾਰੇ ਪਾਸਿਓਂ ਬਿਲਕੁਲ ਸਟਕ ਹੋ ਗਿਆ ਟ੍ਰੈਫਿਕ। ਪਤਾ ਲੋਕਾਂ ਨੇ ਕੀ ਕੀਤਾ? ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤਾਂ ਨੂੰ ਪਤਾ ਹੋਊ, ਜਿਨ੍ਹਾਂ ਨੂੰ ਨਹੀਂ ਪਤਾ ਹੋਊ ਮੈਂ ਦੱਸ ਦਿੰਦਾ। ਟ੍ਰੈਫਿਕ ਇਸ ਹਿਸਾਬ ਦੇ ਨਾਲ ਰੁਕ ਗਿਆ, ਲੋਕਾਂ ਨੇ ਉੱਥੇ ਹੀ ਆਪਦੀਆਂ ਗੱਡੀਆਂ ਨੂੰ ਬੰਦ ਕੀਤਾ, ਤੁਰ ਕੇ ਆਪਣੇ ਘਰੇ ਗਏ ਆ। ਤੇ ਮੈਂ ਝੂਠ ਨਹੀਂ ਬੋਲ ਰਿਹਾ, ਸਰਚ ਕਰ ਲਿਓ। ਇਸ ਤੋਂ ਬਾਅਦ ਮੈਂ ਇੱਕ ਹੋਰ ਅੰਕੜਾ ਪੜ੍ਹ ਰਿਹਾ ਸੀ ਥੋੜ੍ਹੇ ਦਿਨ ਪਹਿਲਾਂ ਦਾ, ਉਹਦੇ ਵਿੱਚ ਉਹ ਦੱਸ ਰਹੇ ਸੀਗੇ ਕਿ ਇੰਗਲੈਂਡ ਦੇ ਵਿੱਚ ਦੋ ਸੌ ਸਾਲ ਪਹਿਲਾਂ ਜਦੋਂ ਲੋਕ ਉਹ ਘੋੜਾ ਗੱਡੀਆਂ ਨਹੀਂ ਹੁੰਦੀਆਂ ਸੀ, ਘੋੜੇ ਜੋਤੇ ਹੁੰਦੇ ਸੀ, ਪਿੱਛੇ ਉਹ ਬੱਗੀ ਹੁੰਦੀ ਸੀਗੀ, ਘੋੜਾ ਗੱਡੀ ਦੇ ਉੱਤੇ ਜਾਣ ਨੂੰ ਜਿੰਨਾ ਟਾਈਮ ਲੱਗਦਾ ਸੀ, ਅੱਜ ਲੰਡਨ ਦੇ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣ ਨੂੰ ਉਸ ਤੋਂ ਜ਼ਿਆਦਾ ਟਾਈਮ ਲੱਗ ਰਿਹਾ। ਤੇ ਕਹਿਣ ਨੂੰ ਸਾਡੇ ਕੋਲੇ ਗੱਡੀਆਂ ਨੇ, ਕਹਿਣ ਨੂੰ ਸਾਡੇ ਕੋਲੇ ਅੱਜ ਫਲਾਈਓਵਰ ਨੇ, ਸੜਕਾਂ ਨੇ, ਕਿਉਂਕਿ ਰਸ਼ ਹੀ ਇੰਨਾ ਹੋ ਗਿਆ, ਗੱਡੀ ਕਰੂਗੀ ਕੀ? ਸਪੀਡ ਉਹਦੀ ਹੋਊਗੀ ਤੁਹਾਡੀ ਦੋ ਸੌ ਕਿਲੋਮੀਟਰ ਦੇ ਉੱਪਰ, ਮੂਹਰੇ ਜਗ੍ਹਾ ਵੀ ਤਾਂ ਹੋਵੇ ਨਾ। ਦੂਸਰੀ ਗੱਲ ਇਹ ਆ, ਹੁਣ ਸ਼ਹਿਰਾਂ ਦੇ ਵਿੱਚ ਹਰ ਕਿਤੇ, ਮਤਲਬ ਸ਼ਹਿਰ ਹੁਣ ਕਾਹਦੇ ਰਹਿ ਗਏ? ਸ਼ਹਿਰ ਸਿਰਫ ਕੰਸਟਰਕਸ਼ਨ ਰਹਿ ਗਈ। ਸ਼ਹਿਰਾਂ 'ਚ ਤੁਸੀਂ ਕਿਤੇ ਵੀ ਵੜ ਜਾਓ, ਪੂਰੇ ਇੰਡੀਆ ਦੇ ਕਿਸੇ ਵੀ ਸ਼ਹਿਰ 'ਚ ਵੜ ਜਾਓ, ਉੱਥੇ ਹੋਰ ਕੁਝ ਹੋਵੇ ਨਾ ਹੋਵੇ, ਇੱਕ ਕੰਸਟਰਕਸ਼ਨ ਜ਼ਰੂਰ ਚੱਲੀ ਜਾਂਦੀ ਆ। ਇੱਕ ਤਾਂ ਉਹਦੇ ਨਾਲ ਉਹੀ ਫੇਰ ਏਅਰ ਪੋਲੂਸ਼ਨ, ਦੁਬਾਰਾ ਵਾਪਸ ਉਸੇ ਮੁੱਦੇ ਤੇ ਚਲੇ ਜਾਣੇ, ਦੋਨੇ ਲਿੰਕ ਹੋ ਗਏ, ਉਹੀ ਮਿੱਟੀ, ਉਹੀ ਗਰਦਾ, ਉਹੀ ਸੀਮੈਂਟ ਬਜਰੀ ਉੱਡੀ ਜਾਣੀ ਆ ਉਹ। ਦੂਸਰਾ, ਉਹਨੂੰ ਚਾਰ ਪੰਜ ਸਾਲ ਬਣਨ ਨੂੰ ਲੱਗ ਜਾਂਦੇ ਆ, ਚਾਰ ਪੰਜ ਸਾਲ ਲੋਕ ਊਂ ਔਖੇ ਰਹਿੰਦੇ ਆ, ਤੇ ਜਦ ਨੂੰ ਉਹ ਪੁਲ ਬਣ ਕੇ ਤਿਆਰ ਹੁੰਦਾ, ਉਦੋਂ ਨੂੰ ਸੁੱਖ ਨਾਲ ਆਬਾਦੀ ਇੰਨੀ ਕੁ ਵੱਧ ਜਾਂਦੀ ਆ, ਕਹਿੰਦੇ ਲਓ ਜੀ ਇਹ ਪੁਲ ਤਾਂ ਹੁਣ ਭਰ ਗਿਆ, ਦੇਖ ਲਓ। ਹੁਣ ਮੈਂ ਤੁਹਾਨੂੰ ਬੰਗਲੁਰੂ ਦੀ ਐਗਜ਼ਾਮਪਲ ਦਿੱਤੀ ਸੀ, ਉਹ ਵੀ ਫਲਾਈਓਵਰ ਦੇ ਉੱਪਰ ਜਾਮ ਲੱਗਿਆ। ਜਦ ਨੂੰ ਪੁਲ ਬਣ ਕੇ ਤਿਆਰ ਹੁੰਦਾ, ਉਦੋਂ ਨੂੰ ਇੰਡੀਅਨ ਆਪਾਂ ਆਬਾਦੀ ਇੰਨੀ ਕੁ ਵਧਾ ਲੈਂਦੇ ਆ, ਕਹਿੰਦੇ ਨਹੀਂ ਜੀ ਹੁਣ ਅਗਲੇ ਦੀ ਲੋੜ ਪੈਣੀ ਹੈ, ਚਲੋ ਇੱਕ ਹੋਰ ਸ਼ੁਰੂ ਕਰ ਲਓ। ਤਾਂ ਮਤਲਬ ਕੁਆਲਿਟੀ ਆਫ ਲਾਈਫ ਆ। ਲੋਕ ਪਹਿਲਾਂ ਸ਼ਹਿਰਾਂ ਦੇ ਵਿੱਚ ਕਿਉਂ ਜਾਂਦੇ ਸੀ? ਕੁਆਲਿਟੀ ਆਫ ਲਾਈਫ ਦੇ ਲਈ ਜਾਂਦੇ ਸੀ ਕਿ ਉੱਥੇ ਬਿਹਤਰ ਸੁਵਿਧਾਵਾਂ ਹੋਣਗੀਆਂ, ਬਿਹਤਰ ਲਾਈਫ ਸਟਾਈਲ ਹੋਊਗਾ। ਅਗਲੀ ਚੀਜ਼ ਆ, ਹੋਰ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਇਹੋ ਜਿਹੀਆਂ ਰਿਸਰਚ ਦੀਆਂ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਇਹ ਦੇਖਦੀਆਂ ਨੇ ਕਿ ਸ਼ਹਿਰਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕ ਆ, ਆਪਣੇ ਪੂਰੇ ਦਿਨ ਦਾ ਕਿੰਨਾ ਟਾਈਮ ਸਿਰਫ ਟ੍ਰੈਫਿਕ ਦੇ ਵਿੱਚ ਹੀ ਕੱਢ ਦਿੰਦੇ ਆ, ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਬੈਠੇ ਹੀ ਕੱਢ ਦਿੰਦੇ ਆ। ਕਈ ਲੋਕਾਂ ਨੂੰ ਤਾਂ ਚਾਰ ਚਾਰ ਘੰਟੇ ਤੱਕ ਕਰਨੇ ਪੈਂਦੇ, ਦੋ ਘੰਟੇ ਇੱਧਰ ਤੇ ਦੋ ਘੰਟੇ ਇੱਧਰ, ਤੇ ਜੇ ਉਹਨਾਂ ਦਾ ਪੂਰਾ ਸਫ਼ਰ ਦੇਖ ਲਿਓ, ਕੱਖ ਵੀ ਨਹੀਂ ਹੁੰਦਾ। ਤੇ ਤੁਹਾਨੂੰ ਹੋਰ ਦੱਸਦਾ, ਇੰਡੀਆ ਦੇ ਸ਼ਹਿਰਾਂ ਦੀ, ਸਪੈਸ਼ਲੀ ਸ਼ਾਇਦ ਬੈਂਗਲੁਰੂ ਸੀਗਾ ਉਹ ਮੈਨੂੰ ਜੇ ਯਾਦ ਆ ਤਾਂ, ਉਹਦੀ ਟੋਟਲ ਸਪੀਡ ਪਤਾ ਕਿੰਨੀ ਆ ਟ੍ਰੈਫਿਕ ਦੇ ਚੱਲਣ ਦੀ? ਪੰਦਰਾਂ ਪੁਆਇੰਟ ਪੰਜ ਕਿਲੋਮੀਟਰ ਦੀ ਸਪੀਡ ਇੰਨੀ ਆ ਬਸ। ਲਈ ਚੱਲੋ ਭਾਵੇਂ ਗੱਡੀਆਂ ਮਹਿੰਗੀਆਂ ਵੀ, ਤੇਜ਼ ਵਾਲੀਆਂ ਗੱਡੀਆਂ ਵੀ, ਪਰ ਐਵਰੇਜ ਸਪੀਡ ਸਿਰਫ ਇੰਨੀ ਆ। ਤਾਂ ਤੁਹਾਨੂੰ ਇਸ ਤਰ੍ਹਾਂ ਦੇ ਨਾਲ ਟ੍ਰੈਫਿਕ ਦੇ ਵਿੱਚ ਸਟਕ ਹੀ ਹੋ ਕੇ ਰਹਿਣਾ ਪਊਗਾ। ਇਹ ਸੀਗਾ ਮੇਰਾ ਦੂਸਰਾ ਸਭ ਤੋਂ ਵੱਡਾ ਕਾਰਨ ਜਿਹਦੇ ਕਰਕੇ ਮੈਂ ਨਿੱਜੀ ਤੌਰ ਤੇ ਸ਼ਹਿਰਾਂ ਦੀ ਜ਼ਿੰਦਗੀ ਦੇ ਨਾਲੋਂ ਪਿੰਡਾਂ ਦੀ ਜ਼ਿੰਦਗੀ ਨੂੰ ਜਾਂ ਬਹੁਤ ਛੋਟੇ ਕਸਬਿਆਂ ਦੀ ਜ਼ਿੰਦਗੀ ਨੂੰ ਬਿਹਤਰ ਸਮਝਦਾ ਵਾਂ, ਟ੍ਰੈਫਿਕ। ਤੀਸਰੀ ਪ੍ਰੋਬਲਮ ਜਿਹੜੀ ਹੁਣ ਇੱਕ ਨਵੀਂ ਜਿਹੀ ਸ਼ੁਰੂ ਹੋਈ ਆ, ਪਰ ਇੱਕ ਬਹੁਤ ਹੀ ਸੀਰੀਅਸ ਪ੍ਰੋਬਲਮ ਆ, ਉਹ ਹੈਗੀ ਆ ਰੋਡ ਰੇਜ ਦੀ।
ਹੁਣ ਤੁਸੀਂ ਰੋਡ ਰੇਜ ਲਿਖ ਕੇ YouTube ਦੇ ਉੱਪਰ ਸਰਚ ਮਾਰ ਲਿਓ, ਤੁਹਾਨੂੰ ਹਜ਼ਾਰਾਂ ਇਹੋ ਜਿਹੇ ਵੀਡੀਓ ਮਿਲ ਜਾਣਗੇ, ਲੋਕ ਜਿੱਥੇ ਸੜਕਾਂ ਦੇ ਉੱਤੇ ਇੱਕ ਦੂਜੇ ਦੇ ਨਾਲ ਲੜ ਰਹੇ ਆ। ਮਾੜੀ ਜਿਹੀ ਗੱਡੀ ਲੱਗ ਗਈ ਕਿਸੇ ਦੀ, ਕਿਸੇ ਤੋਂ ਮਾੜੀ ਜਿਹੀ ਅੱਗੇ ਹੋ ਗਈ, ਪਿੱਛੇ ਹੋ ਗਈ, ਕੱਟ ਮਾਰਤਾ, ਲੋਕ ਤਿਆਰ ਨੇ ਲੜਨ ਨੂੰ। ਹੁਣ ਹਾਲਤ ਇਹ ਹੋ ਗਈ ਸ਼ਹਿਰਾਂ ਦੇ ਵਿੱਚ, ਹੁਣ ਇਸ ਟਾਈਮ ਦੇ ਉੱਪਰ ਸ਼ਾਇਦ ਹੀ ਕੋਈ ਗੱਡੀ ਇਹੋ ਜਿਹੀ ਹੋਊਗੀ ਜਿਹਦੇ ਵਿੱਚ ਡੈਸ਼ ਕੈਮ ਨਹੀਂ ਲੱਗਿਆ ਹੋਊਗਾ, ਤਾਂ ਕਿ ਮਗਰੋਂ ਇਹ ਪਤਾ ਲੱਗ ਜੇ ਵੀ ਕਸੂਰ ਅਸਲ 'ਚ ਕਿਹਦਾ ਸੀਗਾ। ਜੇ ਤੁਹਾਨੂੰ ਹਾਲੇ ਵੀ ਲੱਗਦਾ ਵੀ ਨਹੀਂ, ਇਹ ਕੁਛ ਜ਼ਿਆਦਾ ਐਗਜ਼ੈਜਰੇਟ ਕਰਦਾ ਬੰਦਾ ਹਰੇਕ ਚੀਜ਼ ਨੂੰ, ਤੁਹਾਨੂੰ ਮੈਂ ਦੱਸਾਂ ਦੋ ਹਜ਼ਾਰ ਚੌਵੀ ਦੇ ਵਿੱਚ ਇੰਡੀਆ ਦੇ ਵਿੱਚ ਰੋਡ ਰੇਜ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਆ। ਐਕਸੀਡੈਂਟ ਦੀ ਨਹੀਂ ਗੱਲ ਕਰ ਰਿਹਾ ਮੈਂ, ਰੋਡ ਰੇਜ ਦੀ, ਜਿਹਦੇ 'ਚ ਦੋ ਬੰਦੇ ਗੱਡੀਆਂ ਅੱਡ ਅੱਡ ਚਲਾਉਂਦੇ ਆਪਸ 'ਚ ਲੜ ਪਏ ਤੇ ਲੜਾਈ ਉਹ ਇੰਨੀ ਕੁ ਵੱਧ ਗਈ। ਤੇ ਮੈਂ ਉਹ ਅੰਕੜੇ ਦੱਸ ਰਿਹਾ ਜਿਹਦੇ 'ਚ ਇੱਕ ਬੰਦੇ ਦਾ ਕਤਲ ਹੋ ਗਿਆ, ਜਿਹਦੇ 'ਚ ਇੱਕ ਬੰਦੇ ਦੀ ਜਾਨ ਚਲੀ ਗਈ। ਇੱਕ ਲੱਖ ਤੀਹ ਹਜ਼ਾਰ ਬੰਦਾ, ਸਵਾ ਲੱਖ ਤੋਂ ਵੱਧ ਬੰਦਾ ਪੂਰੇ ਇੰਡੀਆ 'ਚ ਪਿਛਲੇ ਸਾਲ ਇਸ ਤਰ੍ਹਾਂ ਦੇ ਨਾਲ ਕਤਲ ਹੋ ਗਿਆ। ਤੇ ਜਿਹੜੇ ਆਮ ਵਾਕਿਆ ਹੁੰਦਾ ਜਿਹਦੇ 'ਚ ਗਾਲੀ ਗਲੋਚ ਹੋ ਜਾਂਦਾ ਜਾਂ ਪੁਲਿਸ ਤੱਕ ਗੱਲ ਚਲੀ ਜਾਂਦੀ ਜਾਂ ਹੱਥੋਂ ਪਾਈ ਹੋ ਜਾਂਦੀ ਆ, ਇਹੋ ਜਿਹਿਆਂ ਦੀ ਤਾਂ ਤੁਸੀਂ ਹੁਣ ਦੇਖ ਲਓ ਕਿੰਨੀ ਜ਼ਿਆਦਾ ਵੱਡੀ ਗਿਣਤੀ ਰਹੀ ਹੋਊਗੀ। ਫਿਰ ਉਹੀ ਚੀਜ਼ ਆ, ਸ਼ਹਿਰ ਦੇ ਵਿੱਚ ਆਪਾਂ ਕਿਉਂ ਗਏ ਸੀਗੇ, ਪੁਰਾਣੀ ਜਨਰੇਸ਼ਨ ਕਿਉਂ ਜਾਂਦੀ ਸੀ? ਕੁਆਲਿਟੀ ਆਫ ਲਾਈਫ ਲਈ, ਕਿ ਸ਼ਹਿਰਾਂ ਦੇ ਵਿੱਚ ਸੜਕਾਂ ਵਧੀਆ ਨੇ, ਗੱਡੀਆਂ ਮਿਲ ਜਾਣਗੀਆਂ, ਸੈਲਰੀ ਵਧੀਆ ਹੋਊਗੀ। ਇੱਕ ਹੁੰਦਾ ਸੀ ਨਾ ਪੁਰਾਣੇ ਟਾਈਮ ਦੇ ਉੱਪਰ ਗੱਡੀ ਚਲਾਉਣ ਦਾ ਇੱਕ ਆਪਣਾ ਇੱਕ ਵੱਖਰਾ ਮਜ਼ਾ ਹੁੰਦਾ ਸੀ, ਵਿੱਚ ਮਿਊਜ਼ਿਕ ਲੱਗਿਆ ਹੁੰਦਾ ਸੀ, ਤੁਸੀਂ ਆਰਾਮ ਦੇ ਨਾਲ ਆਪਣਾ ਸਫ਼ਰ ਕੱਢਦੇ ਸੀਗੇ। ਹੁਣ ਕੀ ਹੋ ਗਿਆ ਸ਼ਹਿਰਾਂ ਦੇ ਵਿੱਚ, ਬੰਦਾ ਜੇ ਇੱਕ ਥਾਂ ਤੋਂ ਦੂਸਰੀ ਥਾਂ ਦੇ ਉੱਤੇ ਬਿਨਾਂ ਕਿਸੇ ਦੇ ਨਾਲ ਲੜੇ ਹੋਏ ਪਹੁੰਚ ਜਾਂਦਾ, ਅਗਲਾ ਸ਼ੁਕਰ ਮਨਾਉਂਦਾ। ਤੇ ਜਿਹੜਾ ਵੈਸੇ ਹੀ ਸਾਊ ਸ਼ਰੀਫ ਜਿਹਾ ਬੰਦਾ, ਉਹ ਤਾਂ ਵੈਸੇ ਹੀ ਡਰਦਾ ਵਾ, ਉਹ ਤਾਂ ਊਂ ਹੀ ਡਰਦਾ ਡਰਦਾ ਹੀ ਗੱਡੀ ਚਲਾਉਂਦਾ। ਤੇ ਬਾਕੀ ਦੂਸਰਾ ਅੱਜ ਦਾ ਜਿਹੜਾ ਇਹ ਛਪਰੀ ਕਲਚਰ ਆ ਥਾਰ ਵਾਲਿਆਂ ਦਾ, ਸਪੈਸ਼ਲੀ ਆਪਣੇ ਪੰਜਾਬ 'ਚ ਨਹੀਂ, ਕਿਉਂਕਿ ਆਪਣੇ ਲੋਕਾਂ ਨੂੰ ਇਸ ਚੀਜ਼ ਲਈ ਮੈਂ ਆਪਣੇ ਲੋਕਾਂ ਦੀ ਸਿਫਤ ਕਰਦਾ ਇੱਥੇ, ਕਿਉਂਕਿ ਆਪਣੇ ਜੀਪ ਦਾ ਕਲਚਰ, ਥਾਰਾਂ ਦਾ ਕਲਚਰ ਬਹੁਤ ਪੁਰਾਣਾ ਵਾ। ਸਕੋਰਪੀਓ ਪਤਾ ਨਹੀਂ ਕਦੋਂ ਤੋਂ ਚਲਾਉਂਦੇ ਆਪਾਂ, ਟਾਟਾ ਸੂਮੋ ਬਹੁਤ ਟਾਈਮ ਤੋਂ ਚਲਾਉਂਦੇ ਹਾਂ, ਪਰ ਪੰਜਾਬ ਤੋਂ ਬਾਹਰ ਸਪੈਸ਼ਲੀ ਜਿਹੜੀ ਹਿੰਦੀ ਬੈਲਟ ਆ, ਮੈਂ ਇੱਥੇ ਕੋਈ ਨਫ਼ਰਤ ਵਾਲੀ ਗੱਲ ਨਹੀਂ ਕਰ ਰਿਹਾ, ਮੈਂ ਕੋਈ ਧਰਮ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਜਦੋਂ ਕਿਸੇ ਨੂੰ ਕੋਈ ਚੀਜ਼ ਪਹਿਲੀ ਵਾਰੀ ਮਿਲੀ ਆ, ਸਪੈਸ਼ਲੀ ਹਿੰਦੀ ਬੈਲਟ ਦੇ ਵਿੱਚ ਤੁਸੀਂ ਵੀਡੀਓ ਦੇਖਿਓ, ਪਹਿਲੀ ਵਾਰੀ ਸ਼ਾਇਦ ਉਹਨਾਂ ਨੂੰ ਗੱਡੀ ਮਿਲੀ ਤੇ ਪਹਿਲੀ ਵਾਰੀ ਮੁੰਡਿਆਂ ਨੇ ਥਾਰਾਂ ਲੈ ਲਈਆਂ ਜਾਂ ਉਹ ਦੂਜੀ ਸਕੋਰਪੀਓ ਐਨ ਲੈ ਲਈ ਕਾਲੇ ਰੰਗ ਦੀ, ਜੋ ਗੰਦ ਪਾ ਰਹੇ ਆ ਨਾ ਉੱਥੇ, ਬਸ ਕਮਾਲ ਆ। ਥਾਰ ਇੱਕ ਸਾਊ ਸ਼ਰੀਫ ਬੰਦਾ ਦੂਰੋਂ ਥਾਰ ਆਉਂਦੀ ਦੇਖ ਕੇ ਤੇ ਕਾਲੇ ਰੰਗ ਦੀ ਸਕੋਰਪੀਓ ਐਨ ਆਉਂਦੀ ਦੇਖ ਕੇ ਮੈਂ ਕਹਿੰਦਾ ਬਸ ਉਹਦਾ ਤਰਾਹ ਨਿਕਲ ਜਾਂਦਾ। ਮੈਨੂੰ ਲੱਗਦਾ ਇੰਨਾ ਉਹ ਯਮਦੂਤ ਨੂੰ ਆਪਦੇ ਉਹ ਭੈਂਸੇ ਦੇ ਉੱਤੇ ਆਉਂਦੇ ਦੇਖ ਕੇ ਨਹੀਂ ਡਰੂਗਾ ਜਿੰਨਾ ਕਿਸੇ ਛਪਰੀ ਨੂੰ ਕਿਸੇ ਥਾਰ ਦੇ ਉੱਤੇ ਜਾਂ ਸਕੋਰਪੀਓ ਐਨ ਤੇ ਦੂਰੋਂ ਆਉਂਦੇ ਦੇਖ ਕੇ ਡਰੂਗਾ। ਫੇਰ ਐਗਜ਼ੈਜਰੇਟ ਨਹੀਂ ਕਰਦਾ ਮੈਂ, ਹਜੇ ਬਹੁਤ ਵੀਡੀਓ ਦੇਖਦਾ ਰਹਿੰਦਾ ਉੱਥੇ, ਕਿਉਂਕਿ ਮੈਂ ਯੂਟਿਊਬਰ ਆ, ਮੇਰਾ ਵੈਸੇ ਵੀ ਕੰਮ YouTube ਦੇ ਉੱਪਰ ਰਹਿਣਾ ਵਾ, ਕਿਉਂਕਿ ਕੰਟੈਂਟ ਵਗੈਰਾ ਉੱਥੋਂ ਤੁਹਾਨੂੰ ਹੋਰ ਮਿਲ ਜਾਂਦਾ, ਤੁਹਾਨੂੰ ਆਈਡੀਆ ਹੋ ਜਾਂਦਾ ਕਿਸ ਚੀਜ਼ ਦੇ ਉੱਪਰ ਤੁਸੀਂ ਵੀਡੀਓ ਬਣਾ ਸਕਦੇ ਹੋ। ਹੁਣ ਆਪਾਂ ਚੱਲਦੇ ਹਾਂ ਅਗਲੀ ਗੱਲ ਵੱਲ। ਹੋ ਸਕਦਾ ਤੁਹਾਡੇ ਚੋਂ ਕੁਝ ਦੋਸਤ ਹੋਣ, ਉਹ ਫਿਰ ਵੀ ਕਹਿਣ ਉਹ ਯਾਰ ਠੀਕ ਆ, ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ, ਪੈਸਾ ਵੀ ਤਾਂ ਬਣਦਾ ਨਾ। ਹੁਣ ਆਪਾਂ ਉਹਦੀ ਗੱਲ ਕਰਦੇ ਹਾਂ ਕਿ ਤੁਹਾਨੂੰ ਕਿੰਨਾ ਪੈਸਾ ਬਣ ਰਿਹਾ ਅੱਜ ਸ਼ਹਿਰਾਂ ਦੇ ਵਿੱਚ। ਪਿਛਲੇ ਕੁਝ ਟਾਈਮ ਤੋਂ, ਪਿਛਲੇ ਕੁਝ ਮਹੀਨਿਆਂ ਤੋਂ ਬਹੁਤ ਸਾਰੇ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਖਬਰਾਂ, ਇਹੋ ਜਿਹੇ ਵੀਡੀਓਜ਼ ਸਾਹਮਣੇ ਆ ਰਹੇ ਆ ਜਿਹਦੇ 'ਚ ਬਹੁਤ ਸਾਰੇ ਲੋਕਾਂ ਨੇ, ਚਾਹੇ ਕਈ ਵਾਰੀ ਇਕੱਲੇ ਬੰਦੇ ਨੇ ਜਾਂ ਕਈ ਵਾਰੀ ਪੂਰੇ ਦੇ ਪੂਰੇ ਪਰਿਵਾਰ ਨੇ, ਸਪੈਸ਼ਲੀ ਕਿੱਥੋਂ ਆ ਰਹੀਆਂ? ਸ਼ਹਿਰਾਂ 'ਚੋਂ, ਆਰਥਿਕ ਹਾਲਤ ਤੰਗ ਹੋਣ ਦੇ ਕਾਰਨ ਉਹਨਾਂ ਨੇ ਆਪਣੀ ਜ਼ਿੰਦਗੀ ਖਤਮ ਕੀਤੀ ਆ। ਹੋ ਸਕਦਾ ਤੁਸੀਂ ਇਹ ਵੀ ਕਹੋ ਕਿ ਪਿੰਡਾਂ ਦੇ ਵਿੱਚ ਵੀ ਫਲਾਣੇ ਦੇ ਕੇਸ ਹੋਇਆ। ਇੱਕਾ ਦੁੱਕਾ ਘਟਨਾਵਾਂ ਉਸ ਤਰ੍ਹਾਂ ਦੀਆਂ ਤਾਂ ਸਭ ਕਿਤੇ ਹੀ ਹੁੰਦੀਆਂ ਨੇ, ਪਰ ਮੈਂ ਇਹ ਕਹਿ ਰਿਹਾ ਇੱਕ ਕਾਮਨ ਵਰਤਾਰਾ ਹੋ ਗਿਆ ਹੁਣ ਸ਼ਹਿਰਾਂ ਦਾ। ਇਹ ਪਿੰਡ ਦੇ ਵਿੱਚ ਵੀ ਕਿਤੇ ਨਾ ਕਿਤੇ ਹੁੰਦਾ, ਉਹ ਕੋਈ ਇੰਡੀਵਿਜੂਅਲ ਘਟਨਾ ਵਾ, ਬਹੁਤ ਆਈਸੋਲੇਟਡ ਕੇਸ ਆ ਉਹ। ਉਹ ਇਹ ਨਹੀਂ ਹੈਗਾ ਵੀ ਉਸ ਬੰਦੇ ਨੂੰ ਹੋਇਆ ਤਾਂ ਅੱਗੇ ਵੀ ਕੋਈ ਹੋਊਗਾ, ਪਰ ਸ਼ਹਿਰਾਂ ਦੇ ਵਿੱਚ ਜਿਹੜਾ ਇਹ ਹੋ ਰਿਹਾ, ਇਹ ਲਗਾਤਾਰ ਹੋ ਰਿਹਾ। ਈਵਨ ਕੱਲ੍ਹ ਵੀ ਕਲਕੱਤੇ ਦੇ ਵਿੱਚ ਜਾਂ ਕੋਲਕਾਤਾ ਦੇ ਵਿੱਚ ਇੱਕ ਬਜ਼ੁਰਗ ਜੋੜਾ ਸੀ, ਇੱਕ ਉਹਨਾਂ ਦਾ ਲੜਕਾ ਸੀ, ਇਹਨਾਂ ਤਿੰਨੇ ਜਾਣਿਆਂ ਨੇ ਫਾਹਾ ਲੈ ਲਿਆ ਆਪਦੇ ਫਲੈਟ ਦੇ ਵਿੱਚ ਹੀ ਤੇ ਆਤਮ ਹੱਤਿਆ ਕਰ ਲਈ। ਸੇਮ ਰੀਜ਼ਨ ਆ, ਆਰਥਿਕ ਤੰਗੀ। ਤੁਸੀਂ ਵੀ ਸ਼ਾਇਦ ਇਹ ਸੁਣਿਆ ਹੋਣਾ ਕਿ ਫਲਾਣੇ ਮੁੰਡੇ ਨੂੰ ਡੇਢ ਲੱਖ ਦਾ ਪੈਕੇਜ ਆ, ਮਹੀਨੇ ਦੀ ਗੱਲ ਕਰ ਰਿਹਾ ਵੀ ਸੈਲਰੀ ਉਹਦੀ ਮਹੀਨੇ ਦੀ ਡੇਢ ਲੱਖ ਆ, ਦੋ ਲੱਖ ਆ, ਪੰਜਾਹ ਹਜ਼ਾਰ ਆ ਜਾਂ ਜਿੰਨੀ ਵੀ ਆ। ਇੱਥੇ ਮੈਂ ਤੁਹਾਨੂੰ ਇੱਕ ਹੋਰ ਅੰਕੜਾ ਦੱਸਦਾ। ਜਿਹੜੀ ਸੈਲਰੀ ਆ ਕਿਸੇ ਵੀ ਬੰਦੇ ਦੀ ਲਾ ਲਓ, ਚਾਹੇ ਉਹ ਜ਼ਿਆਦਾ ਕਮਾਉਣ ਵਾਲੇ ਦੀ ਹੈ ਚਾਹੇ ਘੱਟ ਕਮਾਉਣ ਵਾਲੇ ਦੀ ਆ, ਉਹ ਕਿੰਨੇ ਰੇਟ ਦੇ ਉੱਤੇ ਵੱਧ ਰਹੀ ਆ? ਦਸ ਪਰਸੈਂਟ ਦੇ ਰੇਟ ਦੇ ਉੱਤੇ ਤਕਰੀਬਨ, ਸਹੀ ਸ਼ਾਇਦ ਨੌ ਪੁਆਇੰਟ ਪੰਜ ਜਾਂ ਛੇ ਪਰਸੈਂਟ ਦੇ ਰੇਟ ਦੇ ਉੱਤੇ ਸਾਲਾਨਾ ਬੰਦੇ ਦੀ ਜਿਹੜੀ ਆਮਦਨ ਆ ਉਹ ਵੱਧ ਰਹੀ ਆ। ਲਿਵਿੰਗ ਕਾਸਟ ਕਿੰਨੇ ਤੇ ਵੱਧ ਰਹੀ ਆ? ਵੀਹ ਪਰਸੈਂਟ ਤੇ। ਜਿਹੜੀ ਆਮਦਨੀ ਆ, ਜਿਹੜਾ ਪੈਸਾ ਆਉਣਾ ਵਾ, ਉਹ ਸਿਰਫ ਦਸ ਪਰਸੈਂਟ ਦੇ ਉੱਤੇ ਵੱਧ ਰਿਹਾ ਵਾ, ਪਰ ਜਿਹੜਾ ਖਰਚਾ ਵਾ ਉਹ ਉਸ ਤੋਂ ਡਬਲ ਤੇ ਵੱਧ ਰਿਹਾ। ਹੁਣ ਇਹਦੇ 'ਚ ਅਗਲੀ ਚੀਜ਼ ਕੀ ਆ? ਜਿਹੜਾ ਵੀ ਬੰਦਾ ਕੋਈ ਸ਼ਹਿਰ ਗਿਆ ਵਾ, ਉਹ ਕਿਤੇ ਨਾ ਕਿਤੇ ਤਾਂ ਆਪਦਾ ਘਰ ਛੱਡ ਕੇ ਗਿਆ ਵਾ, ਕਿਤੇ ਨਾ ਕਿਤੇ ਤਾਂ ਉਹਦਾ ਘਰ ਹੋਊਗਾ। ਪਰ ਸ਼ਹਿਰ ਦੇ ਵਿੱਚ ਜਾ ਕੇ ਬੰਦੇ ਨੂੰ ਜੌਬ ਤੋਂ ਬਾਅਦ ਜਿਹੜੀ ਦੂਸਰੀ ਸਭ ਤੋਂ ਵੱਡੀ ਪ੍ਰੋਬਲਮ ਆ ਜਾਂ ਕਹਿ ਲਓ ਲੋੜ ਆ, ਉਹ ਹੈਗੀ ਆ ਘਰ ਦੀ। ਪਿੱਛੇ ਜਿਹੇ ਮੈਂ ਇੰਨੇ ਕੁ ਆਰਟੀਕਲਸ ਪੜ੍ਹੇ ਆ ਇਸ ਦੇ ਬਾਰੇ, ਤਾਂ ਉੱਥੇ ਇੱਕ ਸਿੰਪਲ ਜਿਹੀ ਗੱਲ ਸਮਝਾਤੀ ਮੈਨੂੰ ਉਹਨਾਂ ਲੋਕਾਂ ਨੇ, ਚੰਗੇ ਵਾਲੇ ਨਿਊਜ਼ਪੇਪਰ, ਇਕਨੋਮਿਕ ਟਾਈਮਜ਼ ਹੋਇਆ ਜਾਂ ਬਿਜ਼ਨਸ ਸਟੈਂਡਰਡ ਹੋਇਆ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਉਹ ਕਹਿੰਦੇ ਕਿ ਹੁਣ ਇਹ ਸਿਰਫ ਇੱਕ ਸੁਪਨਾ ਮਾਤਰ ਆ ਬਹੁਤ ਸਾਰੇ ਲੋਕਾਂ ਦਾ। ਜੇ ਤਾਂ ਤੁਹਾਡੀ ਸੈਲਰੀ ਬਹੁਤ ਜ਼ਿਆਦਾ ਤਕੜੀ ਆ, ਸਿਰਫ ਤਾਂ ਤੁਸੀਂ ਸ਼ਹਿਰਾਂ ਦੇ ਵਿੱਚ ਘਰ ਅਫੋਰਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਘਰ ਦਾ ਹੁਣ ਸੁਪਨਾ ਭੁੱਲ ਜਾਓ। ਉਹਦਾ ਕਾਰਨ ਕੀ ਹੈ? ਇੱਕ ਤਾਂ ਡਿਮਾਂਡ ਸਪਲਾਈ ਦੀ ਰੇਸ਼ੋ ਕੁਝ ਸਾਲ ਪਹਿਲਾਂ ਤੱਕ ਇਹ ਸੀਗੀ ਚਾਲੀ ਪਰਸੈਂਟ ਤੇ ਹੁਣ ਕਿੱਥੇ ਆ ਕੇ ਡਿੱਗੀ? ਅਠਾਰਾਂ ਪਰਸੈਂਟ ਦੇ ਉੱਤੇ। ਇੱਕ ਐਵਰੇਜ ਘਰ ਆ ਜਿਹੜਾ, ਇੱਕ ਐਵਰੇਜ ਮਕਾਨ, ਸਾਰੇ ਮਕਾਨਾਂ ਨੂੰ ਇਕੱਠੇ ਕਰ ਦਈਏ, ਬਹੁਤ ਆਲੀਸ਼ਾਨ ਘਰਾਂ ਤੋਂ ਲੈ ਕੇ ਬਿਲਕੁਲ ਬੇਸਿਕ ਘਰਾਂ ਤੱਕ, ਤਾਂ ਇੱਕ ਸ਼ਹਿਰ ਦੇ ਵਿੱਚ ਇੱਕ ਔਸਤ ਘਰ ਦੀ ਕੀਮਤ ਇੱਕ ਕਰੋੜ ਰੁਪਈਆ ਵਾ। ਹੁਣ ਜਿਹੜੇ ਬੰਦੇ ਦੀ ਸੈਲਰੀ ਪੰਜਾਹ ਹਜ਼ਾਰ ਆ, ਪੰਜਾਹ ਹਜ਼ਾਰ ਦੇ ਵਿੱਚੋਂ ਕਿੰਨਾ ਉਹਦੇ ਬੱਚਿਆਂ ਦੀ ਫੀਸ ਦੇ ਉੱਪਰ ਜਾਣਾ, ਮਤਲਬ ਤੁਹਾਨੂੰ ਪਤਾ ਸਾਰੇ ਖਰਚੇ, ਪੰਜਾਹ ਹਜ਼ਾਰ ਤਾਂ ਕਹਿਣ ਨੂੰ ਆ, ਪੰਜਾਹ ਹਜ਼ਾਰ ਇਹ ਥੋੜ੍ਹੀ ਆ ਕਿ ਉਹਨੇ ਸਾਰਾ ਦਾ ਸਾਰਾ ਜੇਬ 'ਚ ਪੈ ਗਿਆ, ਬਚ ਗਿਆ। ਉਹ ਬੰਦਾ ਕਦੋਂ ਇੱਕ ਇੱਕ ਕਰੋੜ ਰੁਪਈਏ ਦਾ ਘਰ ਖਰੀਦ ਲਊਗਾ? ਅਗਲੀ ਚੀਜ਼, ਇੰਡੀਆ ਦੇ ਵਿੱਚ ਰੀਅਲ ਅਸਟੇਟ ਇੰਡਸਟਰੀ ਆ, ਉਹਦੇ ਵਿੱਚ ਇੰਨੀ ਕੁ ਜ਼ਿਆਦਾ ਮਹਿੰਗਾਈ ਹੋ ਚੁੱਕੀ ਆ। ਉਹਦਾ ਕਾਰਨ ਕੀ ਹੈ? ਇੱਕ ਤਾਂ ਆਬਾਦੀ ਆਪਣੀ ਬਹੁਤ ਜ਼ਿਆਦਾ ਵੱਧ ਗਈ, ਸ਼ਹਿਰਾਂ ਦੇ ਵਿੱਚ ਉਨੀ ਜਗ੍ਹਾ ਨਹੀਂ, ਉਨੀ ਨਵੇਂ ਮਕਾਨ ਨਹੀਂ ਬਣ ਰਹੇ, ਤਾਂ ਕਿਸੇ ਵੀ ਬੰਦੇ ਦਾ ਜਿਹੜਾ ਖਰਚਾ, ਕਿਸੇ ਵੀ ਥਾਂ ਦੇ ਉੱਤੇ ਉਹ ਖਰਚ ਕਰਦਾ, ਉਹਦੇ ਵਿੱਚੋਂ ਸੱਠ ਪਰਸੈਂਟ ਸਿਰਫ ਉਹਦਾ ਘਰ ਦੇ ਲੋਨ ਦੇ ਉੱਪਰ ਜਾ ਰਿਹਾ ਵਾ। ਮਤਲਬ ਜੇ ਕੋਈ ਬੰਦਾ ਆਪਦਾ ਪੂਰਾ ਕਹਿੰਦਾ ਕਿ ਮੈਂ ਇਹ ਅੱਡ ਅੱਡ ਚੀਜ਼ਾਂ ਦੇ ਉੱਪਰ ਖਰਚ ਕਰਦਾ, ਤਾਂ ਉਹਦੇ ਵਿੱਚੋਂ ਸੌ ਦੇ ਵਿੱਚੋਂ ਸੱਠ ਰੁਪਈਏ ਇਕੱਲੇ ਲੋਨ ਦੇ ਉੱਪਰ ਜਾ ਰਹੇ ਆ। ਤੇ ਯੂਰਪ ਦੇ ਵਿੱਚ ਕਿੰਨੇ ਜਾਂਦੇ ਆ? ਸਿਰਫ ਵੀਹ ਪਰਸੈਂਟ ਜਾਂ ਸ਼ਾਇਦ ਬਾਈ ਪਰਸੈਂਟ। ਹੁਣ ਅਗਲੀ ਗੱਲ, ਹੋ ਸਕਦਾ ਬੰਦਾ ਇਹ ਸੋਚ ਰਿਹਾ ਚੱਲ ਯਾਰ ਕਿਰਾਏ ਤੇ ਰਹਿ ਲਾਂਗੇ, ਇਹ ਬੰਦਾ ਤਾਂ ਬਾਹਲਾ ਡਰਾਈ ਜਾਂਦਾ, ਪਰ ਆਪਾਂ ਮੁੜਨਾ ਨਹੀਂ ਹੈਗਾ, ਆਪਾਂ ਕਿਰਾਏ ਤੇ ਰਹਿ ਲਾਂਗੇ। ਆਹ ਕਿਰਾਏ ਦਾ ਇੱਕ ਤੁਸੀਂ ਚਾਰਟ ਦੇਖੋ ਆਪਣੇ ਸਾਹਮਣੇ, ਸਾਲ ਵੀਹ ਸੌ ਇੱਕੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਦਾ ਇੰਨੇ ਪਰਸੈਂਟ ਤੱਕ ਰੈਂਟ ਵੱਧ ਗਿਆ। ਤੇ ਸੈਲਰੀ ਮੈਂ ਤੁਹਾਨੂੰ ਹੁਣੇ ਦੱਸੀ ਹੈ ਕਿੰਨੀ ਵੱਧਦੀ ਆ, ਦਸ ਪਰਸੈਂਟ ਦੇ ਹਿਸਾਬ ਨਾਲ। ਤੇ ਰੈਂਟ ਕਿਹੜੇ ਹਿਸਾਬ ਨਾਲ ਵੱਧ ਰਿਹਾ? ਕਿਤੇ ਪੰਜਾਹ ਪਰਸੈਂਟ ਵੀ ਲਿਖਿਆ ਹੋਇਆ, ਛਪੰਜਾ ਪਰਸੈਂਟ ਤਿੰਨਾਂ ਸਾਲਾਂ ਦੇ ਵਿੱਚ ਕਿੰਨਾ ਹੋ ਗਿਆ? ਹਰ ਸਾਲ ਦਾ ਸਤਾਰਾਂ ਪਰਸੈਂਟ ਵੱਧ ਗਿਆ। ਮਤਲਬ ਇੱਕੋ ਹੀ ਚੀਜ਼ ਸਲੋ ਚੱਲ ਰਹੀ ਆ, ਉਹ ਹੈਗੀ ਆ ਸ਼ਹਿਰਾਂ ਦੇ ਵਿੱਚ ਵੀ ਬੰਦੇ ਦੀ ਇਨਕਮ। ਦੂਸਰੀ ਗੱਲ ਆ, ਮੇਰਾ ਨਿੱਜੀ ਵੀ ਤਜਰਬਾ ਹੈਗਾ, ਮੇਰੇ ਆਪਣੇ ਬਹੁਤ ਸਾਰੇ ਦੋਸਤ ਨੇ ਜਿਹੜੇ ਬਹੁਤ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਹੀ ਵੱਡੀਆਂ ਤਕੜੀਆਂ ਜੌਬਸ ਦੇ ਉੱਪਰ ਆ, ਉਹਨਾਂ ਦੀ ਸੈਲਰੀ, ਉਹਨਾਂ ਦਾ ਪੈਕੇਜ ਬਹੁਤ ਹੀ ਜ਼ਿਆਦਾ ਆ। ਸਟਿਲ ਪੈਕੇਜ ਜ਼ਿਆਦਾ ਆ, ਪਰ ਖਰਚਾ ਵੀ ਉੱਥੇ ਬਹੁਤ ਜ਼ਿਆਦਾ ਆ। ਹੁਣ ਆਪਾਂ ਆਉਂਦੇ ਆ ਅਗਲੀ ਗੱਲ ਤੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ, ਪੁਰਾਣੀਆਂ ਨੂੰ, ਜਿੰਨਿਆਂ ਦੀ ਆਪਾਂ ਹੁਣ ਤੱਕ ਗੱਲ ਕੀਤੀ, ਉਹਨਾਂ ਨੂੰ ਇਕੱਠੇ ਕਰ ਦਿਓ ਤੇ ਇੱਕ ਬੰਦੇ ਨੂੰ ਕਹਿ ਦਿਓ ਇਹ ਸਾਰੀਆਂ ਪ੍ਰੋਬਲਮ ਉਹਦੇ ਦਿਮਾਗ ਦੇ ਵਿੱਚ ਹਰ ਟਾਈਮ ਰੱਖ ਤੇ ਅਗਲੇ ਦਸ ਸਾਲ ਜਿਉਂ। ਉਹਦੇ ਨਾਲ ਕੀ ਹੋਣਾ? ਮੈਂਟਲ ਸਟ੍ਰੈਸ। ਮੈਂਟਲ ਸਟ੍ਰੈਸ ਦਾ ਇਸ਼ੂ ਬਹੁਤ ਜ਼ਿਆਦਾ ਵੱਧ ਰਿਹਾ ਵਾ ਸ਼ਹਿਰਾਂ ਦੇ ਵਿੱਚ। ਫੇਰ ਹੋ ਸਕਦਾ ਤੁਸੀਂ ਕਹੋ ਕਿ ਪਿੰਡ ਦੇ ਵਿੱਚ ਵੀ ਹੈਗਾ, ਉਹ ਹੈਗਾ ਸਾਰੇ ਕਿਤੇ ਹੀ ਆ, ਪਰ ਉੱਥੇ ਐਕਸਟਰਾ ਹੋ ਗਿਆ ਨਾ ਇਹ ਚੀਜ਼। ਉੱਥੇ ਬਹੁਤ ਸਾਰੀਆਂ ਪ੍ਰੋਬਲਮ ਇਹੋ ਜਿਹੀਆਂ ਨੇ ਜਿਹੜੀਆਂ ਛੋਟੇ ਕਸਬਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਨਹੀਂ ਹੈਗੀਆਂ। ਹੁਣ ਜਿਹੜਾ ਵੀ ਬੰਦਾ ਸ਼ਹਿਰ ਜਾ ਰਿਹਾ, ਉਹ ਸ਼ਹਿਰ ਕਿਉਂ ਜਾ ਰਿਹਾ ਵਾ? ਉਹ ਕੰਮ ਕਰਨ ਲਈ ਜਾ ਰਿਹਾ। ਤੇ ਤੁਹਾਨੂੰ ਪਤਾ ਪੂਰੀ ਦੁਨੀਆ ਦੇ ਵਿੱਚ ਵਰਕ ਕਲਚਰ ਐਨਵਾਇਰਮੈਂਟ ਦੇ ਵਿੱਚ ਇੰਡੀਆ ਦਾ ਕਿੰਨਵਾਂ ਰੈਂਕ ਆ? ਥੱਲਿਓਂ ਤੀਸਰਾ। ਸਭ ਤੋਂ ਬੁਰਾ ਦੁਨੀਆ ਦੇ ਵਿੱਚ ਵਰਕ ਕਲਚਰ ਐਨਵਾਇਰਮੈਂਟ ਕਿੱਥੋਂ ਦਾ ਮੰਨਿਆ ਜਾਂਦਾ? ਚਾਈਨਾ ਦਾ। ਦੂਸਰੇ ਨੰਬਰ ਦੇ ਉੱਪਰ ਸਾਊਥ ਕੋਰੀਆ ਦਾ, ਤੀਸਰੇ ਨੰਬਰ ਦੇ ਉੱਪਰ ਇੰਡੀਆ ਦਾ। ਹੁਣ ਇੱਕ ਬੰਦਾ ਵਾ, ਜਿਹੜੀਆਂ ਮੈਂ ਤੁਹਾਨੂੰ ਪਹਿਲੀਆਂ ਪ੍ਰੋਬਲਮ ਕਹੀਆਂ, ਉਹ ਉਹਨਾਂ ਨੂੰ ਵੀ ਲੈ ਕੇ ਜਿਉਂ ਰਿਹਾ, ਹਰ ਟਾਈਮ ਉਹਦੇ ਦਿਮਾਗ 'ਚੋਂ ਸਾਰੀਆਂ ਟੈਨਸ਼ਨਸ ਨੇ। ਉਸ ਤੋਂ ਬਾਅਦ ਫਿਰ ਜਦੋਂ ਉਹ ਦਫ਼ਤਰ ਪਹੁੰਚਦਾ, ਦਫ਼ਤਰ ਵੀ ਐ ਨਹੀਂ ਹੈਗਾ ਕਿ ਬੌਸ ਖੜਾ ਵਾ ਉਹਦੇ ਲਈ ਉਹ ਕੇਲਿਆਂ ਵਾਲਾ ਗੇਟ ਬਣਾ ਕੇ, ਤੇ ਜਿਵੇਂ ਜੰਨ ਜਾਂਦੀ ਆ ਨਾ ਵੀ ਉਹ ਫੜ ਕੇ ਪਲੇਟ ਤੇ ਵਿੱਚ ਵਿੱਚ ਕੋਲਡ ਡਰਿੰਕ ਰੱਖੇ ਹੁੰਦੇ ਆ, ਐਂ ਤਾਂ ਉੱਥੇ ਕੋਈ ਨਹੀਂ ਕਰ ਰਿਹਾ ਨਾ। ਉੱਥੇ ਬਹੁਤ ਬੁਰਾ ਹਾਲ ਆ। ਮਤਲਬ ਓਨੈਸਟਲੀ ਇੱਕ ਸਪੈਸ਼ਲੀ ਜਿਹੜੇ ਇੰਡੀਅਨ ਬੌਸਸ ਹੁੰਦੇ ਆ, ਇਹ ਬਾਹਰਲਿਆਂ ਦੇ ਨਾਲੋਂ ਵੀ ਬਹੁਤ ਬੁਰੇ ਆ। ਸ਼ਾਇਦ ਉਹੀ ਆ ਕਿ ਇੰਨੇ ਸਾਲਾਂ ਦੀ ਜਿਹੜੀ ਗੁਲਾਮੀ ਆਪਣੇ ਅੰਦਰ ਹੈਗੀ ਆ, ਤਾਂ ਜਦੋਂ ਖੁਦ ਅਸੀਂ ਪਾਵਰ 'ਚ ਆ ਜਾਂਦੇ ਆ, ਉਹ ਚਾਹੇ ਰਾਜਨੀਤਿਕ ਪਾਵਰ ਹੋਵੇ, ਚਾਹੇ ਪਿੰਡ ਦਾ ਕੋਈ ਮੁੰਡਾ ਪੁਲਿਸ ਵਾਲਾ ਬਣ ਜੇ, ਤੇ ਚਾਹੇ ਪਿੰਡ ਦਾ ਕੋਈ ਮੁੰਡਾ ਕਿਸੇ ਕੰਪਨੀ 'ਚ ਮੈਨੇਜਰ ਬਣ ਜੇ, ਤੇ ਜਾਂ ਸਰਕਾਰੀ ਦਰਬਾਰੇ ਕੋਈ ਅਫਸਰ ਬਣ ਜੇ, ਤਾਂ ਜਿਹੜੀ ਉਹ ਗੁਲਾਮੀ ਆ ਉਹ ਫਿਰ ਦੂਜੇ ਪਾਸੇ ਚੱਲਦੀ ਆ। ਤਾਂ ਇਸੇ ਕਰਕੇ ਹੁਣ ਇਹ ਜਿਹੜੇ ਲੋਕ ਨੇ ਵਿਚਾਰੇ ਇੰਨੀਆਂ ਪ੍ਰੋਬਲਮਸ ਨਾਲ ਪਹਿਲਾਂ ਰਹਿ ਰਹੇ ਆ, ਜਦੋਂ ਪਹੁੰਚਦੇ ਆ ਕੰਮ ਦੇ ਉੱਤੇ ਤਾਂ ਕੰਮ ਦੇ ਉੱਤੇ ਇਹ ਸਾਰਾ ਕੁਝ ਉਹਨਾਂ ਨੂੰ ਝੱਲਣਾ ਪੈਂਦਾ ਵਾ। ਫਿਰ ਇੱਕ ਨਿੱਜੀ ਐਗਜ਼ਾਮਪਲ ਦੇ ਦਿੰਦਾ, ਮੇਰੇ ਆਪਣੇ ਕੁਝ ਦੋਸਤ ਨੇ, ਬਹੁਤ ਹੀ ਜ਼ਿਆਦਾ ਇੰਟੈਲੀਜੈਂਟ ਬੰਦੇ ਸੀ, ਉਹ ਸਾਰੇ ਦੇ ਸਾਰੇ ਜਦੋਂ ਇੰਡੀਆ ਦੇ ਵਿੱਚ ਕੰਪਨੀਆਂ ਜੌਬ ਕਰਦੇ ਸੀ, ਉਹਨਾਂ ਸਾਰਿਆਂ ਨੇ ਰਿਜ਼ਾਈਨ ਦਿੱਤਾ, ਤੇ ਰਿਜ਼ਾਈਨ ਉਸ ਟਾਈਮ ਦਿੱਤਾ ਜਦੋਂ ਉਹਨਾਂ ਕੋਲੇ ਹੋਰ ਕੋਈ ਜੌਬ ਨਹੀਂ ਸੀ। ਇਹ ਨਹੀਂ ਹੈਗਾ ਕਿ ਪਹਿਲਾਂ ਉਹਨਾਂ ਨੇ ਜੌਬ ਲਈ ਵੇਟ ਕੀਤੀ ਫਿਰ ਰਿਜ਼ਾਈਨ ਦਿੱਤਾ। ਹੁਣ ਗੱਲ ਹੋਈ ਆ ਕਿ ਪੰਜਾਬ ਦੇ ਮੁੰਡੇ ਆ, ਪੜ੍ਹੇ ਲਿਖੇ ਸੀ, ਬਹੁਤ ਜ਼ਿਆਦਾ ਪੜ੍ਹੇ ਲਿਖੇ ਸੀ, ਪਰ ਉਸ ਤਰ੍ਹਾਂ ਦਾ ਸਿਸਟਮ 'ਚ ਰਹਿਣਾ ਨਹੀਂ ਸਿੱਖੇ ਸੀ। ਕਿਸੇ ਦਾ ਇੰਨਾ ਜ਼ਿਆਦਾ ਰੋਹਬ ਤੇ ਉਹ ਵੀ ਫਾਲਤੂ ਦਾ ਰੋਹਬ ਸਹਿਣਾ ਨਹੀਂ ਸਿੱਖੇ।
ਉਹਨਾਂ ਨੇ ਰਿਜ਼ਾਈਨ ਦਿੱਤਾ, ਚੁੱਪ ਕਰਕੇ ਘਰੇ ਆ ਗਏ ਇੱਥੋਂ। ਫਿਰ ਬਾਅਦ ਚੋਂ ਕੋਈ ਪੜ੍ਹੇ ਲਿਖੇ ਸੀ, ਚਲੋ ਬਾਹਰ ਚਲੇ ਗਏ, ਉਹ ਗੱਲਾਂ ਵੱਖਰੀਆਂ ਨੇ, ਉਹ ਇੱਕ ਅੱਡ ਕਹਾਣੀ ਆ, ਪਰ ਮੈਂ ਤੁਹਾਨੂੰ ਦੱਸ ਰਿਹਾ ਵਾਂ ਇੱਕ ਸਿਸਟਮ। ਅਗਲੀ ਚੀਜ਼, ਇੱਕ ਇੰਡੀਅਨ ਕੰਮ ਕਰਨ ਵਾਲਾ ਇਨਸਾਨ ਜਰਮਨ ਦੇ ਕਿਸੇ ਵੀ ਕੰਮ ਕਰਨ ਵਾਲੇ ਇਨਸਾਨ ਤੋਂ ਇੱਕ ਹਫ਼ਤੇ ਦੇ ਵਿੱਚ ਤੇਰਾਂ ਘੰਟੇ ਜ਼ਿਆਦਾ ਕੰਮ ਕਰਦਾ, ਤੇਰਾਂ ਘੰਟੇ ਇੱਕ ਹਫ਼ਤੇ ਦੇ। ਇਨਫੋਸਿਸ ਆ ਕੰਪਨੀ ਬਹੁਤ ਵੱਡੀ ਆ, ਉਹਦੇ ਓਨਰ ਹੈਗੇ ਆ ਨਰਾਇਣ ਮੂਰਤੀ, ਉਹਨਾਂ ਨੇ ਸਟਾਰਟ ਕੀਤੀ ਆ, ਉਹਨਾਂ ਦਾ ਵੀ ਨਾਂ ਤੁਹਾਨੂੰ ਪਤਾ ਹੋਊਗਾ। ਪਿੱਛੇ ਜੇ ਉਹਨਾਂ ਨੇ ਵੀ ਇੱਕ ਬਿਆਨ ਦਿੱਤਾ, ਬਹੁਤ ਕੰਟਰੋਵਰਸ਼ੀਅਲ ਬਿਆਨ ਦਿੱਤਾ, ਬੜਾ ਉਹਦੇ ਤੇ ਵੀ ਰੌਲਾ ਪਿਆ, ਤੇ ਉਹਨਾਂ ਨੇ ਕਿਹਾ ਕਿ ਇੰਡੀਅਨ ਜਿਹੜਾ ਯੂਥ ਹੈਗਾ ਵਾ, ਯੰਗਸਟਰ ਨੇ, ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਸੱਤਰ ਘੰਟੇ ਕੰਮ ਕਰਨਾ ਚਾਹੀਦਾ। ਤਾਂ ਬਹੁਤ ਜ਼ਿਆਦਾ ਰੌਲਾ ਪਿਆ। ਪਰ ਗੱਲ ਉਹੀ ਆ, ਬੰਦਾ ਸੱਤਰ ਘੰਟੇ ਵੀ ਕੰਮ ਕਰ ਲੂ, ਕੰਮ ਦੀ ਪ੍ਰੋਬਲਮ ਨਹੀਂ ਹੁੰਦੀ, ਬਹੁਤ ਲੋਕ ਨੇ ਕੰਮ ਕਰਦੇ ਵੀ ਆ, ਪਰ ਗੱਲ ਇਹ ਹੈ ਕਿ ਸੱਤਰ ਘੰਟੇ ਕੰਮ ਕਰਨ ਤੋਂ ਬਾਅਦ ਤੁਹਾਨੂੰ ਮਿਲ ਕੀ ਰਿਹਾ? ਉਹੀ ਸਾਰੀਆਂ ਪ੍ਰੋਬਲਮਸ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ। ਤਾਂ ਫਿਰ ਕੋਈ ਕਿਉਂ ਕੰਮ ਕਰੂਗਾ ਓਨਾ ਟਾਈਮ? ਸੱਤਰ ਘੰਟੇ ਕੰਮ ਕਰਨ ਤੋਂ ਬਾਅਦ ਫਸਣਾ ਤਾਂ ਫਿਰ ਉਸੇ ਟ੍ਰੈਫਿਕ ਦੇ ਵਿੱਚ ਹੀ ਆ, ਸਾਹ ਤਾਂ ਫਿਰ ਉਸੇ ਗੰਦੀ ਹਵਾ ਦੇ ਵਿੱਚ ਹੀ ਲੈਣਾ ਵਾ, ਕਿਤੇ ਨਾ ਕਿਤੇ ਫਿਰ ਕੋਈ ਕੋਈ ਥਾਰ ਵਾਲਾ ਜਾਂ ਕਾਲੀ ਸਕੋਰਪੀਓ ਐਨ ਵਾਲਾ ਛਪਰੀ ਸਾਹਮਣੇ ਆਈ ਜਾਣਾ ਵਾ। ਹੁਣ ਫਿਰ ਇੱਕ ਡਿਸਕਲੇਮਰ ਦੇ ਰਿਹਾ, ਇਹਦਾ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਕਿ ਨਹੀਂ ਬਸ ਸ਼ਹਿਰਾਂ ਦੇ ਵਿੱਚ ਜਾਓ ਹੀ ਨਾ, ਕੰਮ ਹੀ ਨਾ ਕਰੋ, ਉਹ ਮੈਂ ਬਿਲਕੁਲ ਨਹੀਂ ਕਹਿ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਪਿੰਡਾਂ ਦੀ ਜਾਂ ਕਹਿ ਲਓ ਛੋਟੇ ਕਸਬਿਆਂ ਦੀ, ਕਿ ਹੁਣ ਓਨਾ ਫਰਕ ਕਿਉਂ ਨਹੀਂ ਰਹਿ ਗਿਆ, ਉਲਟਾ ਹੋ ਗਿਆ। ਪਿੰਡਾਂ ਦਾ ਜਿਹੜਾ ਰਹਿਣ ਸਹਿਣ ਸੀਗਾ ਉਹ ਪਹਿਲਾਂ ਤੋਂ ਬਹੁਤ ਜ਼ਿਆਦਾ ਉੱਚਾ ਹੋ ਗਿਆ। ਉਹਦੇ ਕੁਛ ਕਾਰਨ ਨੇ। ਸਭ ਤੋਂ ਪਹਿਲੀ ਚੀਜ਼ ਆ, ਕਿਸੇ ਵੀ ਇਨਸਾਨ ਦੀ ਜਿਹੜੀ ਇੱਕ ਬੇਸਿਕ ਨੀਡ ਹੁੰਦੀ ਆ, ਸਪੈਸ਼ਲੀ ਜਦੋਂ ਉਹਦੇ ਬੱਚੇ ਹੁੰਦੇ ਆ, ਉਹ ਸਭ ਤੋਂ ਉਹਦਾ ਵੱਡਾ ਫਿਕਰ ਹੁੰਦਾ ਆਪਣੇ ਬੱਚਿਆਂ ਦੀ ਐਜੂਕੇਸ਼ਨ। ਹੁਣ ਤੋਂ ਦੋ ਕੁ ਦਹਾਕੇ ਪਹਿਲਾਂ ਤੱਕ ਪਿੰਡਾਂ ਦੇ ਵਿੱਚ ਇਹ ਸਿਰਫ ਸਰਕਾਰੀ ਸਕੂਲ ਹੁੰਦੇ ਸੀ, ਪਰ ਹੁਣ ਦੀ ਗੱਲ ਆ, ਜਿਵੇਂ ਆਪਾਂ ਇਕੱਲੇ ਪੰਜਾਬ ਦੀ ਗੱਲ ਕਰ ਲਈਏ, ਮੇਰੇ ਨਹੀਂ ਖਿਆਲ ਦੇ ਵਿੱਚ ਪੰਜਾਬ ਦਾ ਕੋਈ ਵੀ ਏਰੀਆ, ਕੋਈ ਪਿੰਡ ਇਹੋ ਜਿਹਾ ਹੋਊਗਾ ਜਿਹਦੇ ਦਸ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕੋਈ ਚੰਗਾ ਇੰਗਲਿਸ਼ ਮੀਡੀਅਮ ਦਾ ਸਕੂਲ ਨਹੀਂ ਹੋਊਗਾ, ਚੰਗੇ ਬੋਰਡ ਦਾ, ਜਿਵੇਂ ਸੀ ਬੀ ਐਸ ਈ ਹੋ ਗਿਆ ਜਾਂ ਆਈ ਸੀ ਐਸ ਈ ਬੋਰਡ ਹੋ ਗਿਆ। ਬੱਸਾਂ ਲੱਗੀਆਂ ਹੋਈਆਂ ਨੇ, ਬੱਚੇ ਹੁਣ ਪਿੰਡਾਂ ਦੇ ਵੀ, ਮੈਂ ਵੀ ਇੱਥੇ ਦੇਖਦਾ ਵਾਂ, ਪਿੰਡਾਂ ਦੇ ਬੱਚੇ ਆਉਂਦੇ ਇੱਥੇ, ਅਲੱਗ-ਅਲੱਗ ਸਕੂਲਾਂ ਦੇ ਵਿੱਚ ਆਉਂਦੇ ਆ, ਸਾਰੇ ਦੇ ਸਾਰੇ C B S E board ਦੇ ਸਕੂਲ ਨੇ। ਭਰ ਭਰ ਕੇ ਰੋਜ਼ ਸਵੇਰੇ ਪਿੰਡਾਂ ਤੋਂ ਬੱਚੇ ਆਉਂਦੇ ਆ, ਪੜ੍ਹਦੇ ਆ, ਦੁਪਹਿਰ ਦੇ ਟਾਈਮ ਉਹਨਾਂ ਬੱਸਾਂ ਦੇ ਵਿੱਚ ਬੈਠ ਕੇ ਆਪਦੇ ਪਿੰਡਾਂ ਨੂੰ ਮੁੜ ਜਾਂਦੇ। ਹੁਣ ਪਿੰਡਾਂ ਦੇ ਬੱਚੇ ਆ, ਪੰਜਾਬ ਦੇ ਬੱਚੇ ਆ, ਪਰ ਫਿਰ ਵੀ ਬਹੁਤ ਚੰਗੇ ਸਕੂਲਾਂ 'ਚ ਪੜ੍ਹ ਰਹੇ ਆ। ਤਾਂ ਉਹ ਇੱਕ ਸਭ ਤੋਂ ਜਿਹੜੀ ਵੱਡੀ ਲੋੜ ਸੀਗੀ ਉਹ ਖਤਮ ਹੋ ਗਈ। ਸੇਮ ਚੀਜ਼ ਹੌਸਪੀਟਲਸ ਨਾਲ ਰਹੀ ਆ। ਹਾਂ, ਕੋਈ ਐਮਰਜੈਂਸੀ ਕੇਸ ਹੋ ਜਾਂਦਾ ਉਹ ਵੱਖਰੀ ਗੱਲ ਆ, ਪਰ ਗੱਲ ਉਹੀ ਆ, ਐਮਰਜੈਂਸੀ ਕੇਸ ਦੇ ਵਿੱਚ ਜੇ ਤੁਸੀਂ ਸ਼ਹਿਰ ਦੇ ਵਿੱਚ ਵੀ ਬੈਠੇ ਹੋ, ਉੱਥੇ ਵੀ ਤੁਸੀਂ ਟ੍ਰੈਫਿਕ 'ਚ ਫਸੇ ਹੋ, ਟਾਈਮ ਤਾਂ ਤੁਹਾਨੂੰ ਵੀ ਓਨਾ ਹੀ ਲੱਗ ਜਾਣਾ ਵਾ। ਤਾਂ ਹੌਸਪੀਟਲਸ ਵੀ ਹੁਣ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਨੇ। ਅਗਲੀ ਚੀਜ਼ ਜਿਹਨੇ ਸਭ ਤੋਂ ਜ਼ਿਆਦਾ ਵੱਡਾ ਫਰਕ ਪਾਇਆ, ਜਿਹਨੇ ਪਿੰਡਾਂ ਤੇ ਸ਼ਹਿਰਾਂ ਦਾ ਆਪਸ 'ਚ ਰਹਿਣ ਸਹਿਣ ਦਾ ਗੈਪ ਸੀ, ਜਿਹੜਾ ਫਰਕ ਸੀ, ਉਹ ਬਹੁਤ ਜ਼ਿਆਦਾ ਘਟਾਤਾ, ਉਹ ਹੈਗਾ ਇੰਟਰਨੈਟ। ਬਹੁਤ ਸਾਰੇ ਲੋਕ ਨੇ ਜਿਹੜੇ ਵਰਕ ਫਰੋਮ ਹੋਮ ਕਰਦੇ ਆ। ਮੇਰੇ ਕੋਲ ਬਹੁਤ ਸਾਰੀਆਂ ਐਗਜ਼ਾਮਪਲ ਨੇ, ਨਿੱਜੀ ਐਗਜ਼ਾਮਪਲਸ ਵੀ ਨੇ, YouTube ਤੋਂ ਜਾਂ ਇੰਟਰਨੈਟ ਤੋਂ ਵੀ ਮੈਂ ਬਹੁਤ ਸਾਰੀਆਂ ਕਹਾਣੀਆਂ ਪੜ੍ਹੀਆਂ, ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਲੋਕ ਨੇ, ਉਹ ਇਸੇ ਤਰ੍ਹਾਂ ਹੀ ਜਿਵੇਂ ਛੁੱਟੀਆਂ ਮਨਾਉਣ ਵੀ ਜਾਂਦੇ ਆ, ਕਿਤੇ ਵੀ ਚਲੇ ਜਾਂਦੇ ਆ, ਇੰਟਰਨੈਟ ਦੇ ਉੱਤੇ ਉੱਥੇ ਬੈਠ ਕੇ ਆਪਦਾ ਕੰਮ ਕਰਦੇ ਰਹਿੰਦੇ ਆ। ਹੁਣ ਮੈਂ ਗੱਲ ਉਹਨਾਂ ਦੀ ਕਰਦਾ ਜਿਨ੍ਹਾਂ ਨੇ ਕੰਮ ਕਰਨਾ ਵਾ। ਤਾਂ ਕੋਈ ਵੀ ਇਨਸਾਨ ਜਿਹੜਾ ਇਹ ਚਾਹਵੇ ਕਿ ਮੈਂ ਪਿੰਡ ਦੇ ਵਿੱਚ ਬਹਿ ਕੇ ਜਾਂ ਛੋਟੇ ਕਸਬੇ ਦੇ ਵਿੱਚ ਬੈਠ ਕੇ ਆਪਣਾ ਕੰਮ ਕਰਨਾ, ਉਹ ਪੜ੍ਹ ਵੀ ਸਕਦਾ, ਜਿੰਨੀ ਮਰਜ਼ੀ ਉੱਥੋਂ ਨੌਲੇਜ ਲੈ ਲਓ, ਉਹ ਲੈ ਸਕਦਾ ਵਾ। ਬਹੁਤ ਸਾਰੇ ਲੋਕ ਆ ਜਿਹੜੇ ਆਪਣਾ ਬਿਜ਼ਨਸ ਉੱਥੋਂ ਰਨ ਕਰਦੇ ਆ। YouTube ਦੇ ਉੱਪਰ ਬਹੁਤ ਸਾਰੀ ਐਗਜ਼ਾਮਪਲਸ ਨੇ, ਤੁਸੀਂ ਉਸ ਤਰ੍ਹਾਂ ਦੇ ਨਾਲ ਸਰਚ ਕਰਕੇ ਕੋਸ਼ਿਸ਼ ਕਰੋ। ਅਗਲੀ ਚੀਜ਼ ਆ, ਪਹਿਲਾਂ ਕੀ ਹੁੰਦਾ ਸੀ, ਜਦੋਂ ਇੱਕ ਬੰਦਾ ਪਿੰਡ 'ਚ ਰਹਿੰਦਾ ਸੀ ਤਾਂ ਉਹ ਪੂਰੀ ਤਰ੍ਹਾਂ ਦੇ ਨਾਲ ਬਾਕੀ ਦੀ ਦੁਨੀਆ ਤੋਂ ਟੁੱਟਿਆ ਹੁੰਦਾ ਸੀ। ਹੁਣ ਹੈ ਹੀ ਨਹੀਂ ਇਹ ਚੀਜ਼ਾਂ। ਤੁਸੀਂ ਜੋ ਮਰਜ਼ੀ, ਜਿਹੜੀ ਮਰਜ਼ੀ ਕੰਟਰੀ ਦਾ ਜਿਹੜੀ ਮਰਜ਼ੀ ਇਵੈਂਟ ਦੇਖਣੀ ਆ, ਤੁਸੀਂ ਇੰਟਰਨੈਟ ਦੇ ਉੱਤੇ ਦੇਖ ਸਕਦੇ ਹੋ। ਉਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਦੇਖਣਾ ਵਾ। ਤੁਸੀਂ ਜੱਟ ਬਾਬੇ ਬਾਂਦਰਾਂ ਵਾਲੇ ਦੇਖਣੇ ਆ ਜਾਂ ਤੁਸੀਂ ਕੋਈ ਚੰਗੀ ਚੱਜ ਹਾਲ ਦੀ ਚੀਜ਼ ਦੇਖਣੀ ਆ। ਹੁਣ ਇੱਥੇ ਵੀ ਕਮੈਂਟ ਨਾ ਕਰਨ ਲੱਗ ਜਿਓ ਕਿ ਤੈਨੂੰ ਕਿਵੇਂ ਪਤਾ। ਮੈਨੂੰ ਇਸ ਕਰਕੇ ਪਤਾ ਕਿਉਂਕਿ ਪਿੱਛੇ ਜਿਹੇ ਮੈਂ ਦੋ ਵੀਡੀਓ ਉਹਨਾਂ ਦੇ ਉੱਤੇ ਬਣਾਏ ਸੀਗੇ। ਅਗਲੀ ਚੀਜ਼ ਆ, ਰੋਡ ਕਨੈਕਟੀਵਿਟੀ ਬਹੁਤ ਵਧੀਆ ਹੋ ਗਈ। ਪੰਜਾਬ ਦੀਆਂ ਜਿਹੜੀਆਂ ਆਪਣੀਆਂ ਸੜਕਾਂ ਨੇ ਉਹ ਵਧੀਆ ਹੀ ਨੇ। ਹੁਣ ਆਪਣੇ ਪੰਜਾਬ ਦੀਆਂ ਸੜਕਾਂ ਨੇ, ਮੈਂ ਕੋਈ ਸਰਕਾਰ ਦੀ ਗੱਲ ਨਹੀਂ ਕਰਦਾ, ਸਰਕਾਰ ਅਕਾਲੀਆਂ ਦੀ ਵੀ ਆਉਂਦੀ ਆ, ਕਾਂਗਰਸ ਦੀ ਵੀ ਆਉਂਦੀ ਆ, ਹੁਣ ਆਮ ਆਦਮੀ ਵਾਲੇ ਵੀ ਹੈਗੇ ਆ, ਤਾਂ ਮੈਂ ਪੋਲੀਟੀਕਲ ਗੱਲ ਨਹੀਂ ਕਰ ਰਿਹਾ, ਮੈਂ ਵੈਸੇ ਹੀ ਗੱਲ ਕਰ ਰਿਹਾ ਪਿਛਲੇ ਦਸਾਂ ਸਾਲਾਂ ਦੀ ਲਾ ਲਓ, ਵੀਹ ਸਾਲਾਂ ਦੀ, ਕਿ ਆਪਣੀਆਂ ਸੜਕਾਂ ਇੰਨੀਆਂ ਕੋਈ ਬਹੁਤ ਬੁਰੀਆਂ ਨਹੀਂ। ਕਿਤੇ ਨਾ ਕਿਤੇ ਕੋਈ ਇੱਕ ਅੱਧੀ ਸੜਕ ਟੁੱਟ ਜਾਂਦੀ ਆ, ਕੁਝ ਸਾਲਾਂ ਬਾਅਦ ਉਹ ਬਣ ਜਾਂਦੀ ਆ। ਤਾਂ ਰੋਡ ਕਨੈਕਟੀਵਿਟੀ ਬਹੁਤ ਜ਼ਿਆਦਾ ਵਧੀਆ ਵਾ। ਅਗਲੀ ਚੀਜ਼, ਇੱਕ ਚੀਜ਼ ਜਿਹੜੀ ਬੰਦੇ ਨੂੰ ਥੋੜ੍ਹਾ ਜਿਹਾ ਮਾਨਸਿਕ ਸ਼ਾਂਤੀ ਦਿੰਦੀ ਹੈ, ਉਹ ਹੈਗਾ ਪੇਸ। ਥੋੜ੍ਹੀ ਸਲੋ ਪੇਸ ਲਾਈਫ ਹੁੰਦੀ ਆ ਛੋਟੇ ਕਸਬਿਆਂ ਦੀ, ਪਿੰਡਾਂ ਦੀ, ਕਿਤੇ ਨਾ ਕਿਤੇ ਤੁਹਾਨੂੰ ਜ਼ਰੂਰੀ ਹੁੰਦੀ ਆ। ਬੰਦਾ ਨਹੀਂ ਤਾਂ ਹਰ ਟਾਈਮ ਸਿਰਫ ਇੱਕ ਮਸ਼ੀਨ ਬਣਿਆ ਰਹਿੰਦਾ। ਹੁਣ ਉਹਨੂੰ ਨਾਲ ਤੁਸੀਂ ਟ੍ਰੈਫਿਕ ਦੇ ਐਡ ਕਰ ਲਓ। ਜਿਹੜੇ ਵੀ ਬੰਦੇ ਦਾ ਨੌ ਵਜੇ ਆਫਿਸ ਆ, ਕਈ ਤਾਂ ਵਿਚਾਰੇ ਸੱਤ ਵਜੇ ਘਰੋਂ ਨਿਕਲ ਜਾਂਦੇ ਆ, ਤੇ ਉਹ ਤਿਆਰ ਕਦੋਂ ਹੁੰਦੇ ਆ? ਛੇ ਸਾਢੇ ਛੇ ਤਿਆਰ ਹੋਣਾ ਸ਼ੁਰੂ ਹੁੰਦੇ ਆ। ਘਰੇ ਕਦੋਂ ਮੁੜਨਾ ਵਾ? ਰਾਤ ਨੂੰ ਨੌ ਵਜੇ, ਦਸ ਵਜੇ। ਤਾਂ ਬਚਿਆ ਪਿੱਛੇ ਕੀ ਆ? ਤਾਂ ਉਹੀ ਬੰਦਾ, ਬਹੁਤ ਸਾਰੇ ਲੋਕ ਨੇ ਜਿਹੜੇ ਐਂ ਕੰਮ ਇੱਥੋਂ ਕਰ ਸਕਦੇ ਆ। ਫੇਰ ਇੱਕ ਵਾਰੀ ਕਹਿ ਰਿਹਾ, ਤੁਸੀਂ ਕਹੋਗੇ ਹੁਣ ਕੋਈ ਜ਼ਿਆਦਾ ਡਿਫੈਂਸਿਵ ਹੋ ਗਿਆ। ਹਾਂ, ਮੈਂ ਅੱਜ ਥੋੜ੍ਹਾ ਜਿਹਾ ਜ਼ਿਆਦਾ ਡਿਫੈਂਸਿਵ ਹੋਇਆ ਹੋਇਆ। ਤਾਂ ਮੈਂ ਉਹ ਨਹੀਂ ਕਹਿ ਰਿਹਾ, ਇਹ ਚੀਜ਼ ਹਰੇਕ ਤੇ ਲਾਗੂ ਨਹੀਂ ਹੋ ਰਹੀ। ਇਹਦਾ ਮਤਲਬ ਇਹ ਨਹੀਂ ਮੈਂ ਕਿਸੇ ਨੂੰ ਕਹਿ ਰਿਹਾ ਵੀ ਸ਼ਹਿਰਾਂ ਦੇ ਵਿੱਚ ਜੋ ਲੋਕ ਬੈਠੇ ਆ ਉਹ ਸਭ ਨੂੰ ਇੱਥੇ ਆ ਜਾਣਾ ਚਾਹੀਦਾ, ਮੈਂ ਇਹ ਨਹੀਂ ਕਹਿ ਰਿਹਾ। ਬਟ ਮੈਂ ਇੱਕ ਜਨਰਲ ਗੱਲ ਕਰ ਰਿਹਾ ਕਿ ਜੇ ਮੈਂ ਹੋਵਾਂ ਕਿਸੇ ਦੀ ਵੀ ਥਾਂ ਦੇ ਉੱਤੇ, ਮੈਂ ਇਸ ਤਰ੍ਹਾਂ ਕਰਦਾ। ਤੇ ਦੇਖੋ ਫਿਰ ਮੈਂ ਤਾਂ ਕਰ ਵੀ ਇਸੇ ਤਰ੍ਹਾਂ ਹੀ ਰਿਹਾ ਵਾਂ। ਬਹੁਤ ਸਾਰੇ ਲੋਕਾਂ ਦੀ ਜੌਬ ਹੁੰਦੀ ਹੈ, ਉਹ ਲੋਕ ਨਹੀਂ ਛੱਡ ਸਕਦੇ, ਪਰ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੁੰਦੇ ਜਿਹੜੇ ਉਹ ਜੌਬ ਨੂੰ ਛੱਡ ਸਕਦੇ ਆ। ਤਾਂ ਉਹ ਮੈਂ ਕਾਰਨ ਦੱਸ ਰਿਹਾ। ਅਗਲੀ ਗੱਲ, ਆਪਣੇ ਕੋਲੇ ਕੁਦਰਤ ਉਹਨਾਂ ਤੋਂ ਕਿਤੇ ਜ਼ਿਆਦਾ ਸੋਹਣੀ ਆ। ਉੱਥੇ ਤਾਂ ਦੋ ਦਰਖਤ ਕਿਤੇ ਘਰ ਦੇ ਮੂਹਰੇ ਜਾਂ ਅੰਦਰ ਲਾ ਦੇਣ, ਉਹਨਾਂ ਦੇ ਲਈ ਤਾਂ ਉਹ ਵੀ ਇੱਕ ਸੁਰਗ ਦੇ ਝੂਟੇ ਵਾਲੀ ਗੱਲ ਹੋ ਜਾਂਦੀ। ਉਹ ਵੀ ਜਿਹੜਾ ਵੀ ਕੋਈ ਕਿਤੇ ਨਾ ਕਿਤੇ ਆਊਗਾ ਉਹਨੂੰ ਵੀ ਦਿਖਾਉਣਗੇ, ਦੇਖੋ ਅਸੀਂ ਆਪਦੀ ਕੋਠੀ 'ਚ ਦੋ ਬੂਟੇ ਲਾਏ ਹੋਏ ਆ। ਇੱਥੇ ਜਿੱਥੇ ਮਰਜ਼ੀ ਤੁਰੇ ਫਿਰੋ, ਸਾਰੇ ਪਾਸੇ ਗ੍ਰੀਨ ਹੀ ਗ੍ਰੀਨ ਆ। ਬੱਚਿਆਂ ਨੂੰ ਸ਼ਾਮ ਨੂੰ ਖੇਤਾਂ ਵੱਲ ਲੈ ਕੇ ਚਲੇ ਜਾਓ, ਕਿਤੇ ਵੀ ਲੈ ਕੇ ਜਾ ਸਕਦੇ ਹੋ। ਅਗਲੀ ਚੀਜ਼, ਇੱਕ ਲਾਸਟ ਗੱਲ ਕਰ ਰਿਹਾ ਹੁਣ, ਬਹੁਤ ਹੋਰ ਜ਼ਿਆਦਾ ਲੰਬਾ ਨਹੀਂ ਇਹਨੂੰ ਖਿੱਚੂੰਗਾ, ਬਹੁਤ ਬੋਰ ਨਹੀਂ ਕਰੂੰਗਾ। ਉਹ ਹੈਗਾ ਵਾ ਖਾਣਾ, ਸ਼ਹਿਰਾਂ ਦਾ ਖਾਣਾ। ਹੁਣ ਤੁਸੀਂ ਵੀ ਇਹਦੇ ਉੱਤੇ ਬਹੁਤ ਸਾਰੇ ਵੀਡੀਓਜ਼ ਦੇਖੇ ਹੋਣਗੇ, ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਉਹਨਾਂ ਦਾ ਖਾਣਾ। ਨਾ ਉੱਥੇ ਦੁੱਧ ਚੱਜ ਦਾ ਵਾ, ਨਾ ਉੱਥੇ ਦੁੱਧ ਆ ਤੇ ਨਾ ਉੱਥੇ ਪਨੀਰ ਮਿਲਦਾ ਵਾ। ਹੁਣ ਤੁਸੀਂ ਕਹੋਗੇ ਨਹੀਂ ਮਿਲਦਾ ਤਾਂ ਹੋਊਗਾ, ਉਹ ਹੁੰਦਾ ਖਰਾਬ ਆ। ਨਹੀਂ, ਮਿਲਦਾ ਹੀ ਨਹੀਂ ਹੁਣ। ਹੁਣ ਤਾਂ ਐਸੀਆਂ ਐਸੀਆਂ ਰਿਪੋਰਟਸ ਤੁਸੀਂ ਵੀ ਦੇਖੀਆਂ ਹੋਣਗੀਆਂ ਕਿ ਇਹ ਜੀ ਦੁੱਧ ਪਹਿਲਾਂ ਆਉਂਦਾ ਹੁੰਦਾ ਸੀ ਕੁਝ ਸਾਲ ਪਹਿਲਾਂ ਵੀ ਆ ਜੀ ਦੁੱਧ 'ਚ ਮਿਲਾਵਟ ਆ, ਹੁਣ ਉਹ ਦ- ਦਿਖਾ ਦਿੰਦੇ ਆ ਫੈਕਟਰੀਆਂ, ਇਹ ਜੀ ਫਲਾਣੇ ਕੈਮੀਕਲ ਨੂੰ ਫਲਾਣੇ ਕੈਮੀਕਲ ਨਾਲ ਜੋੜ ਦਿਓ ਪਨੀਰ ਬਣ ਜਾਂਦਾ, ਫਲਾਣੇ ਨਾਲ ਦੁੱਧ ਬਣ ਜਾਂਦਾ, ਫਲਾਣੇ ਨਾਲ ਆਹ ਬਣ ਜਾਂਦਾ। ਕਮ ਸੇ ਕਮ ਆਪਣੇ ਕੋਲ ਆਹ ਚੀਜ਼ਾਂ ਤਾਂ ਨਹੀਂ ਹੈ। ਕੋਈ ਬੰਦਾ ਦੁੱਧ ਦਊਗਾ, ਚੱਲ ਮਾੜੀ ਮੋਟੀ ਮਿਲਾਵਟ ਕਰ ਲੂਗਾ, ਪਰ ਐਟਲੀਸਟ ਹੋਊਗਾ ਤਾਂ ਦੁੱਧ ਹੀ। ਪਨੀਰ ਆ ਉਹ ਆਪਾਂ ਘਰੇ ਵੀ ਬਣਾ ਸਕਦੇ ਆ, ਬਣਾਉਂਦੇ ਵੀ ਆ। ਹਾਲੇ ਵੀ ਕੁਛ ਮਾਈਆਂ ਬੀਬੀਆਂ ਨੇ ਜਿਹੜੀਆਂ ਖੋਆ ਘਰੇ ਬਣਾ ਲੈਂਦੀਆਂ ਨੇ, ਜਵਾਕਾਂ ਨੂੰ ਖਵਾ ਦਿੰਦੀਆਂ ਨੇ।
ਪਹਿਲੀ ਤਾਂ ਬੇਸਿਕ ਨੀਡ ਤਾਂ ਇਹ ਆ ਨਾ, ਜਦ ਬੇਸਿਕ ਨੀਡ ਹੀ ਨਹੀਂ ਰਹੂਗੀ, ਗੱਲ ਫਿਰ ਉੱਥੇ ਹੀ ਆ ਗਈ ਨਾ। ਇੱਕ ਬੰਦਾ ਵਿਚਾਰੇ ਨੇ ਮਿਹਨਤ ਕੀਤੀ, ਪੜ੍ਹਿਆ, ਉਸ ਤੋਂ ਬਾਅਦ ਉਹ ਸ਼ਹਿਰ ਚਲਾ ਗਿਆ, ਉੱਥੇ ਉਹਦੇ ਬੱਚੇ ਹੋਏ, ਪਰ ਗੱਲ ਉੱਥੇ ਹੀ ਆ ਗਈ ਵੀ ਮਿਲਿਆ ਕੀ, ਹਾਸਲ ਕੀ ਹੋ ਗਿਆ। ਤਾਂ ਮੇਰੇ ਖਿਆਲ ਦੇ ਵਿੱਚ ਮੇਰਾ ਫਿਰ ਉਹੀ ਕਹਿਣਾ ਨਿੱਜੀ ਵਿਚਾਰ ਆ, ਇੱਕ ਮੇਰਾ ਨਿੱਜੀ ਵਿਚਾਰ ਆ ਕਿ ਇਸ ਟਾਈਮ ਦੇ ਉੱਤੇ ਜਿਹੜੀ ਅਗਲੀ ਜਨਰੇਸ਼ਨ ਆ, ਥੋੜ੍ਹਾ ਉਹਨਾਂ ਨੂੰ ਪੌਜ਼ ਤੇ ਰਿਫਲੈਕਟ ਕਰਨ ਦੀ ਲੋੜ ਆ ਵੀ ਥੋੜ੍ਹੀ ਦੇਰ ਰੁਕੋ, ਗੱਡੀ ਨੂੰ ਰੋਕੀਏ ਥੋੜ੍ਹੀ ਦੇਰ, ਆਪਾਂ ਜਾ ਕਿੱਧਰ ਨੂੰ ਰਹੇ ਹਾਂ, ਆਪਾਂ ਇੱਕ ਚੀਜ਼ ਦੇ ਲਈ ਬਹੁਤ ਕੁਛ ਛੱਡ ਰਹੇ ਹਾਂ। ਦੂਸਰੀ ਗੱਲ ਆ, ਮੈਂ ਇਹ ਨਹੀਂ ਕਹਿ ਰਿਹਾ ਕੰਮ ਨਹੀਂ ਕਰਨਾ ਚਾਹੀਦਾ, ਕੰਮ ਬਿਲਕੁਲ, ਕੰਮ ਤੋਂ ਬਿਨਾਂ ਤਾਂ ਕੁਛ ਹੋਊਗਾ ਹੀ ਨਹੀਂ, ਪਰ ਕੰਮ ਦੇ ਵਿੱਚ ਵੀ ਤੁਸੀਂ ਸਮਾਰਟਨੈਸ ਦਿਖਾ ਸਕਦੇ ਹੋ, ਤੁਸੀਂ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਹੋ। ਜੇ ਤੁਸੀਂ ਪੜ੍ਹ ਲਿਖ ਕੇ ਇੰਨੀ ਵਧੀਆ ਐਜੂਕੇਸ਼ਨ ਲੈ ਲਈ ਤਾਂ ਤੁਸੀਂ ਕੁਛ ਵੀ ਇਸ ਤਰ੍ਹਾਂ ਦਾ ਲੱਭ ਸਕਦੇ ਹੋ, ਬਹੁਤ ਸਾਰੇ ਲੋਕ ਲੱਭਦੇ ਆ, ਪਰ ਉਸ ਇੱਕ ਚੀਜ਼ ਪਿੱਛੇ ਕਿੰਨਾ ਕੁਛ ਬੰਦਾ ਗਵਾ ਰਿਹਾ ਵਾ ਅੱਜ ਕੱਲ੍ਹ। ਤਾਂ ਇਹ ਸੀਗਾ ਜੀ ਮੇਰਾ ਇੱਕ ਵੀਡੀਓ, ਮਤਲਬ ਇੱਕ ਸ਼ਹਿਰ ਦੀ ਜ਼ਿੰਦਗੀ ਤੇ ਇੱਕ ਪਿੰਡ ਦੀ ਜ਼ਿੰਦਗੀ ਨੂੰ ਆਪਸ ਦੇ ਵਿੱਚ ਉਹ ਕੰਪੇਅਰ ਕਰਕੇ ਦੇਖ ਰਿਹਾ ਸੀ। ਵੈਸੇ ਹੀ ਦਿਮਾਗ ਦੇ ਵਿੱਚ ਆਉਂਦਾ ਰਹਿੰਦਾ ਤੇ ਮੈਂ ਕਿਹਾ ਚਲੋ ਮੈਂ ਇਹਦਾ ਵੀਡੀਓ ਬਣਾ ਲੈਂਦਾ। ਹੁਣ ਇਹ ਵੀ ਹੋ ਸਕਦਾ ਤੁਹਾਨੂੰ ਮੇਰੀਆਂ ਕੁਛ ਗੱਲਾਂ ਚੰਗੀਆਂ ਲੱਗੀਆਂ ਹੋਣ, ਕੁਛ ਗੱਲਾਂ ਬੁਰੀਆਂ ਲੱਗੀਆਂ ਹੋਣ, ਪਰ ਉਹਦਾ ਤੇ ਤੁਸੀਂ ਵੀ ਦੱਸ ਦਿਓ ਤੁਹਾਨੂੰ ਕਿਹੜੀ ਗੱਲ ਚੰਗੀ ਲੱਗੀ, ਕਿਹੜੀ ਗੱਲ ਬੁਰੀ ਲੱਗੀ ਆ, ਤੁਹਾਡੇ ਵਿਚਾਰਾਂ ਦਾ ਵੀ ਮੈਨੂੰ ਪਤਾ ਲੱਗੂਗਾ ਇੱਥੇ। ਤਾਂ ਇਹ ਸੀਗਾ ਜੀ ਮੇਰਾ ਵੀਡੀਓ ਤੇ ਨਾਲ ਸੀਗੀ ਮੇਰੀ ਰਾਏ, ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ।